ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ ਸਾਡੀ ਨਵੀਂ ਵੀਡੀਓ ਦੇ ਵਿੱਚ। ਅੱਜ ਆਪਾਂ ਫਿਰ ਖੜੇ ਹਾਂ ਗੁਰਦੁਆਰਾ ਪਰਮੇਸ਼ਰ ਦੁਆਰ ਸਾਹਿਬ ਵਿਖੇ ਤੇ ਆਪਾਂ ਗੁਰਦੁਆਰਾ ਪਰਮੇਸ਼ਰ ਦੁਆਰ ਸਾਹਿਬ ਦੀ ਜਿਹੜੀ ਸੰਸਥਾ ਦੀ ਆਪਣੀ ਸ਼ਾਪ ਹੈ, ਸਾਡਾ ਡੀਅਰ ਮੋਮ ਸਟੋਰ ਗੁਰਦੁਆਰਾ ਪਰਮੇਸ਼ਰ ਦੁਆਰ ਸਾਹਿਬ, ਤੇ ਇਹਦੇ ਵਿੱਚ ਆਪਾਂ ਪਹਿਲਾਂ ਵੀ ਵੀਡੀਓ ਪਾਈਆਂ ਸੀ। ਹੁਣ ਅਸੀਂ ਜਿੱਦਾਂ ਠੰਡ ਦਾ ਮੌਸਮ ਆ ਗਿਆ ਤੇ ਅਸੀਂ 5-10 ਪ੍ਰੋਡਕਟ ਇਦਾਂ ਦੇ ਹੈਗੇ ਨੇ ਸਾਡੇ, 8-10 ਪ੍ਰੋਡਕਟ ਜਿਹੜੇ ਅਸੀਂ ਨਵੇਂ ਲਾਂਚ ਕੀਤੇ ਆ, ਤੇ ਅਸੀਂ ਚਾਹੁੰਦੇ ਹਾਂ ਉਹਨਾਂ ਦੀ ਜਾਣਕਾਰੀ ਤੁਹਾਨੂੰ ਵੀਡੀਓ ਰਾਹੀਂ ਮਿਲੇ ਤਾਂ ਕਿ ਇੱਥੇ ਆਉਣ ਜਾਣ ਵਾਲਿਆਂ ਨੂੰ ਸੌਖਾ ਹੋ ਸਕੇ, ਉਹਨਾਂ ਨੂੰ ਆਈਡੀਆ ਵੀ ਹੋ ਸਕੇ ਕਿ ਇੱਥੇ ਕਿਹੜੀਆਂ-ਕਿਹੜੀਆਂ ਚੀਜ਼ਾਂ ਇਹਦੇ ਵਿੱਚ ਐਡ ਨੇ। ਆਪਾਂ ਐਨਪੀ ਭਾਈ ਨੂੰ ਨਾਲ ਅੰਦਰ ਲੈਂਦੇ ਆ ਤੇ ਸਾਰਾ ਗੇੜਾ ਤੁਹਾਨੂੰ ਦਿਖਾਉਂਦੇ ਆ ਵੀ ਕਿੰਨੇ ਉਹ ਬੱਲੇ ਐਨਪੀ ਭਾਈ ਸਾਡੇ ਨਾਲ ਹੀ ਨੇ ਤੇ ਆਪਾਂ ਅੰਦਰ ਤੁਹਾਨੂੰ ਦਿਖਾਣਾ ਸੀ ਤੁਸੀਂ।
ਦੇਖ ਲਓ, ਮੈਨੂੰ ਕਹਿੰਦੇ ਸੀ ਅੰਦਰ ਆਣਾ, ਮੇਰੀ ਆਵਾਜ਼ ਨਾ ਹੌਲੀ ਹੋ ਗਈ ਕੈਂਪ ਕਰਕੇ, ਇਹਨਾਂ ਨੂੰ ਲਾਣਾ ਪੈ ਗਿਆ ਮਾਈਕ। ਕਹਿੰਦੇ ਤੇਰੀ ਉਹ ਗਰਜ, ਮੈਂ ਗਰਜ ਉੱਦਾਂ ਹੀ ਆ, ਪਰ ਆਪਾਂ ਸਲੋ ਹੋ ਗਏ ਹੁਣ, ਕਿਉਂਕਿ ਸਲੋ ਐਂਡ ਸਟੱਡੀ ਵਧੀਆ ਕੰਮ ਹੁੰਦਾ ਹੈ ਨਾ।
ਨਹੀਂ ਨਹੀਂ, ਮੈਂ
ਤੇ ਮੈਨੂੰ
ਹਾਂਜੀ, ਮਾਈਕ ਨਾਲ ਐਨਪੀ ਥੋੜੀ ਸਾਊਂਡ ਜਿਹੜੀ ਆ ਉਹ ਕਲੀਅਰ ਚਲੀ ਜਾਂਦੀ ਹੈ।
ਹਾਂ
ਤੇ ਮੈਂ ਦੱਸ ਰਿਹਾ ਸੀ, ਮੈਂ ਕਿਹਾ ਆਪਾਂ ਨਾ ਹੁਣ ਜਿਹੜੇ ਨਵੇਂ ਪ੍ਰੋਡਕਟ ਆਪਾਂ 8-10 ਆਪਣੇ ਹੋਏ ਨੇ, ਉਹ ਜਿਹੜੇ ਆਪਾਂ ਠੰਡ ਕਰਕੇ ਐਡ ਆਨ ਕੀਤੇ ਨੇ, ਉਹਨਾਂ ਦੀ ਜਾਣਕਾਰੀ ਆਪਾਂ ਜ਼ਰੂਰ ਸਾਰਿਆਂ ਨੂੰ ਦੇਈਏ।
ਹਾਂ ਹੋਏ ਨੇ, ਉਹ ਸਾਰਿਆਂ ਨੂੰ ਜਾਣਕਾਰੀ ਦੇਣੀ ਆ। ਔਰ ਵੀਡੀਓ ਨੂੰ ਦੇਖੋ, ਵੀਡੀਓ ਲੱਗੇ ਸੀ ਬਣਾਉਣ ਅੱਜ ਸਿਆਲ ਕਰਕੇ, ਠੰਡ ਸਾਡਾ ਵੀ ਖਿਆਲ ਰੱਖਿਓ, ਤੇ ਵੀਡੀਓ ਨੂੰ ਸ਼ੇਅਰ ਵੀ ਕਰਨਾ, ਲਾਈਕ ਵੀ ਕਰਨਾ, ਕਮੈਂਟ ਵੀ ਕਰਨਾ ਸਭ ਦੇ।
ਹਾਂਜੀ, ਲਾਈਕ ਵੀ ਕਰਿਓ। ਕੋਈ ਜਾਣਕਾਰੀ ਕਿਸੇ ਨੇ ਕੁਝ ਪੁੱਛਣਾ ਵੀ ਹੁੰਦਾ ਹੈ ਤੇ ਉਹ ਸਾਨੂੰ ਕਮੈਂਟ ਵਿੱਚ ਲਿਖ ਦਿਆ ਕਰੋ ਤੇ ਅਸੀਂ ਤੁਹਾਨੂੰ ਦੱਸ ਦਿਆ ਕਰਾਂਗੇ।
ਉਹ ਵੀ ਸਾਨੂੰ ਪੁੱਛ ਲਿਓ ਤੁਸੀਂ, ਠੀਕ ਆ। ਅਸੀਂ ਹੁਣ ਤੁਹਾਨੂੰ ਸਭ ਤੋਂ ਪਹਿਲਾਂ ਦਿਖਾਵਾਂਗੇ, ਆਹ ਦੇਖੋ ਸਾਡੇ ਕਸਟਮਰ ਵੀ ਖੜੇ ਨੇ, ਦਿਖਾ ਦਿਓ ਕਸਟਮਰ।
ਹਾਂਜੀ, ਆਜੋ।
ਆਹ ਦੇਖੋ ਗਰਮ ਗਰਮ ਜਲੇਬੀਆਂ। ਜਲੇਬੀਆਂ ਖਾਧੀਆਂ ਭਾਜੀ? ਜਲੇਬੀਆਂ ਖਾਧੀਆਂ? ਕਿੱਦਾਂ ਦੇ ਲੱਗੀਆਂ?
ਹਾਂਜੀ ਹਾਂਜੀ ਭਾਜੀ, ਬਹੁਤ ਵਧੀਆ ਨੇ ਭਾਜੀ।
ਆਹ ਦੇਖੋ ਜਲੇਬੀਆਂ ਖਾ ਰਹੇ ਗਰਮ ਪਤਲੀਆਂ ਵਾਲੀਆਂ। ਆਹ ਝੂਠ ਨਹੀਂ ਬੋਲ ਰਿਹਾ, ਸੱਚ ਕਹਿ ਰਿਹਾ।
ਹਾਂਜੀ ਹਾਂ।
ਆਹ ਦੇਖੋ, ਠੀਕ ਆ, ਉਹ ਖਾ ਵੀ ਰਹੇ ਨੇ।
ਨਹੀਂ ਨਹੀਂ, ਵਧੀਆ ਨੇ ਭਾਜੀ ਬਹੁਤ।
ਇੱਧਰ ਵੀ ਮਾਰੋ ਕੈਮਰਾ, ਆਹ ਦੇਖੋ ਨਿਆਣੇ ਖਾਧੀ ਵੀ ਜਲੇਬੀ ਆ ਕਾਕੇ?
ਹਾਂਜੀ ਹਾਂਜੀ,
ਤੁਹਾਡੀ ਸਾਰਿਆਂ ਦੀ ਵੀਡੀਓ ਚੱਲਣੀ ਇੱਥੇ,
ਨਾ ਨਾ, ਇੱਕ ਅੱਧੇ ਨੂੰ ਖਵਾ ਲੈ, ਟੇਸਟ ਕਰਾਉਣ ਲੱਗੇ ਆਪਾਂ।
ਨਹੀਂ ਨਹੀਂ, ਖਾਓ ਭਾਜੀ, ਕਰੋ ਜੀ।
ਦੇਖ ਲਓ ਉਹ ਵੀ ਭਾਜੀ ਆਏ, ਠੀਕ ਆ।
ਤੇ ਅਸੀਂ ਨਾ ਆਪਣਾ ਸ਼ੁਰੂ ਕੀਤਾ ਜੀ ਸਾਡੀ ਜਲੇਬੀ, ਦੇਸੀ ਘਿਓ ਦੀ ਜਲੇਬੀ ਤੇ ਨਾਲ ਗਰਮ ਗਰਮ ਜਿਹੜਾ ਕੇਸਰ ਦਾ ਦੁੱਧ ਅਸੀਂ ਸ਼ੁਰੂ ਕੀਤਾ, ਕੁੱਲੜ ਦੇ ਵਿੱਚ ਅਸੀਂ ਦਿੰਨੇ ਆ।
ਆਹ ਦੇਖੋ ਸਪੈਸ਼ਲ ਗਰਮ ਕੁੱਲੜ ਦੇ, ਕੁੱਲੜ ਦਾ ਉਹ ਦਿਖਾਈ ਕੁੱਲੜ ਯਾਰ,
ਜਿਵੇਂ ਆਹ ਸ਼ੇਪ ਬਣੀ ਹੈ ਨਾ, ਇੱਧਰ ਆਹ ਦੇਖੋ, ਆਹ ਸਾਡਾ ਆਹ ਇੱਧਰ ਦਿਖਾ ਦਿਓ ਅੱਗੇ ਜਿਹੜਾ ਨਾ
ਕੁੱਲੜ ਦੇ ਕੁੱਲੜ, ਇੱਕ ਕੁੱਲੜ
ਕੇਸਰ ਦਾ ਦੁੱਧ ਆ, ਦੇਖੋ ਇੱਥੇ ਫਰੈਸ਼ ਮਿਲਦਾ ਤੁਹਾਨੂੰ, ਤੇ ਆ ਇਹਦੇ ਵਿੱਚ ਆਪਾਂ ਪਾ ਕੇ ਤੁਹਾਨੂੰ ਦਿੰਨੇ ਆ।
ਇਹ ਹਜੇ ਖਾਲੀ ਦਿਖਾਇਆ, ਜਦੋਂ ਆਉਂਗੇ ਫਿਰ ਭਰ ਕੇ ਦਿਆਂਗੇ ਆਪਾਂ, ਠੀਕ ਆ।
ਹਾਂਜੀ, ਇਹ ਤੁਸੀਂ ਜੇ ਭਰ ਕੇ ਪੀਣਾ ਤੇ ਸਾਡੇ ਕੋਲ ਇੱਥੇ ਤੁਸੀਂ ਆਓ।
ਹਾਂ ਆ ਜਾਓ, ਨਾਲੇ ਦਰਸ਼ਨ ਦੇ ਜਿਓ, ਨਾਲੇ ਦੁੱਧ ਪੀ ਜਿਓ, ਨਾਲੇ ਜਲੇਬੀ ਖਾ ਜਿਓ, ਨਾਲੇ ਮਿਲ ਜਿਓ ਸਾਨੂੰ ਆ ਕੇ।
ਹਾਂਜੀ ਹਾਂਜੀ, ਤੇ ਜਲੇਬੀ ਜਿਵੇਂ ਐਨਪੀ ਭਾਈ ਨੇ ਕਿਹਾ ਨਾ ਵੀ ਉੱਦਾਂ ਨਹੀਂ, ਮੋਟੀ ਜੀ ਜਲੇਬੀ ਨਹੀਂ, ਜਿਹੜੀ ਗਰਮ ਗਰਮ ਖਾਣ 'ਚ ਸਵਾਦ ਲੱਗਦੀ ਹੈ ਨਾ, ਬਰੀਕ ਬਰੀਕ ਜਲੇਬੀ ਜਿਹੜੀ ਹੁੰਦੀ ਹੈ, ਉਹਦਾ ਅੱਡੀ ਸਵਾਦ ਹੈ, ਦੇਸੀ ਘਿਓ ਦੀ ਜਲੇਬੀ ਜਿਹੜੀ ਹੈ।
ਹਾਂ ਹਾਂ, ਉਹ ਅੱਡੀ ਸਵਾਦ ਆ, ਹਾਂ ਪਿਓਰ ਦੇਸੀ ਘਿਓ। ਹੁਣ ਤੁਸੀਂ ਆਓ ਸਾਡੇ ਨਾਲ, ਤੁਹਾਨੂੰ ਅੰਦਰ ਆਪੇ ਜਾਣਕਾਰੀ ਦਿਖਾਉਂਦੇ ਹਾਂ, ਉਹ ਵੀ ਦਿਖਾਉਂਦੇ ਹਾਂ ਤੁਹਾਨੂੰ।
ਹਾਂ, ਆਪਾਂ ਤੁਹਾਨੂੰ ਅੰਦਰ ਦਾ ਵੀ ਦਿਖਾਉਂਦੇ ਹਾਂ ਜਿਹੜੇ ਪ੍ਰੋਡਕਟ ਅਸੀਂ ਹੋਰ ਐਡ ਔਨ ਕੀਤੇ ਨੇ। ਹਾਂਜੀ, ਸਭ ਤੋਂ ਪਹਿਲਾਂ ਤੇ ਆਹ ਦੇਖੋ, ਆਹ ਕਾਊਂਟਰ ਭਾਜੀ ਦਿਖਾ ਦਿਓ ਸਾਰਿਆਂ ਨੂੰ।
ਹਾਂਜੀ
ਇਹਦੇ ਉੱਤੇ ਲਿਖਿਆ ਗਰਮ ਗੁਲਾਬ ਜਾਮਣ ਤੇ ਗਰਮ ਗਜਰੇਲਾ।
ਦੇਖੋ
ਇਹਦੇ ਵਿੱਚ ਆਪਾਂ ਦੇਖੋ ਤੁਹਾਨੂੰ ਦਿਖਾ ਵੀ ਦਿੰਦੇ ਆ, ਭਾਜੀ ਦਿਖਾ ਦਿਓ ਇਹਦੇ ਵਿੱਚ ਕੀ ਹੈ।
ਇਹ ਹੈ ਜੀ ਗੁਲਾਬ ਜਾਮਣ।
ਹਾਂਜੀ
ਤੇ ਗੁਲਾਬ ਜਾਮਣ ਵੀ ਨਾ ਜਿਹੜਾ ਆਮ ਮਿਲਦਾ ਛੋਟਾ ਜਿਹਾ ਉਹ ਨਹੀਂ, ਆਹ ਦੇਖ ਲਓ ਗੁਲਾਬ ਜਾਮਣ ਕਿੰਨਾ ਵੱਡਾ, ਵੱਡੇ ਵਾਲਾ ਗੁਲਾਬ ਜਾਮਣ ਆ, ਛੋਟਾ ਨਹੀਂ ਹੈ, ਦੇਸੀ ਘਿਓ ਦਾ।
ਹਾਂਜੀ, ਤੇ ਦੇਸੀ ਘਿਓ ਦਾ ਨਾਲ, ਇਹ ਵੀ ਜ਼ਰੂਰ ਧਿਆਨ 'ਚ ਰੱਖਿਓ।
ਨਾਲੇ ਨਾਲੇ ਆਹ ਦੇਖੋ ਹੈ ਨਾ, ਗਜਰੇਲਾ ਦੇਖ ਲਓ ਸਾਡਾ, ਇਹ ਵੀ ਦੇਸੀ ਘਿਓ ਦਾ, ਘਿਓ ਦਿਖਦਾ ਵਿੱਚ ਘਿਓ ਇਹ।
ਆਹ ਦੇਖੋ ਸਾਡਾ ਗਜਰੇਲਾ ਦੇਖੋ ਤੁਸੀਂ, ਇਹ ਦੇਸੀ ਘਿਓ ਦਾ, ਦੇਖੋ ਘਿਓ ਵਿੱਚ ਤੁਹਾਨੂੰ ਦਿਖਦਾ ਹੀ ਨਹੀਂ ਵੀ ਸਿਰਫ ਕਹਿਣ ਦੀ ਗੱਲ ਹੈ, ਡਰਾਈ ਫਰੂਟ ਪਾਇਆ ਹੋਇਆ, ਬੜਾ ਸੋਹਣਾ ਇਹਦਾ ਟੈਕਸਚਰ ਬਣਾਇਆ ਹੋਇਆ।
ਹਾਂ ਕਹਿਣ ਨਾਲ ਨਹੀਂ, ਇਹ
ਤੇ ਇਹ ਠੰਡ ਵਿੱਚ ਠੰਡ ਵਿੱਚ ਬੜਿਆਂ ਦਾ ਦਿਲ ਕਰਦਾ ਮਹਾਰਾਜ ਚਾਹ ਨਾਲ ਖਾਣ ਨੂੰ। ਸਾਡੇ ਨਾਲ ਹੀ ਸਾਡੇ ਕੋਲ ਚਾਹ ਦਾ ਸੈਟਅਪ ਵੀ ਹੈਗਾ, ਜਿਨ੍ਹਾਂ ਦਾ ਦਿਲ ਕਰਦਾ ਗਜਰੇਲਾ, ਉਹ ਚਾਹ ਦੇ ਨਾਲ ਉਧਰ ਗਜਰੇਲਾ ਵੀ ਖਾ ਸਕਦੇ ਆ।
ਚਲੋ। ਉਹ ਕੈਫੇ ਚਾਹ ਵਾਸਤੇ ਅੱਡ ਵੀਡੀਓ ਬਣਾ ਦਾਂਗੇ ਤੁਹਾਨੂੰ।
ਉਹਦੀ ਆਪਾਂ ਇੱਕ ਅੱਡ ਵੀਡੀਓ ਜਿਹਦੇ ਵਿੱਚ ਅਸੀਂ ਤੁਹਾਨੂੰ ਚਾਹ, ਸਾਡੇ ਕੋਲ ਕੈਫੇ ਦੇ ਵਿੱਚ ਕੀ ਕੀ ਹੈ, ਆਪਾਂ ਉਹਦੀ ਜਾਣਕਾਰੀ ਦਵਾਂਗੇ। ਅੱਜ ਸਾਡੇ ਦੇਖੋ ਪ੍ਰੋਡਕਟ ਵੀ ਆਪਾਂ ਤੁਹਾਨੂੰ ਦਿਖਾ ਦਈਏ।
ਇੱਕ ਤੇ ਸਾਡਾ ਆ ਆਇਆ ਪ੍ਰੋਡਕਟ ਦੇਸੀ ਸ਼ੱਕਰ ਹਨਾ, ਸ਼ੱਕਰ ਇਹ ਜਿਹੜੀ ਹੈ ਬਿਨਾਂ ਕੈਮੀਕਲ ਤੋਂ ਸ਼ੱਕਰ ਹੈ।
ਜੀ, ਹਾਂਜੀ, ਇਹ ਬਿਲਕੁਲ ਘਰ ਦੀ ਅਸੀਂ ਆਪ ਤਿਆਰ ਕੀਤੀ ਹੈ, ਤੁਹਾਡੀ ਸਿਹਤ ਨੂੰ ਧਿਆਨ ਵਿੱਚ ਰੱਖਦਿਆਂ ਹੋਇਆਂ।
ਆਪ ਤਿਆਰ ਕੀਤੀ ਹੋਈ ਹੈ।
ਤੇ ਜਿਹੜੇ ਸ਼ੱਕਰ ਵਰਤਦੇ ਨੇ ਉਹ ਸਾਡੇ ਕੋਲ ਬਿਲਕੁਲ ਕੈਮੀਕਲ ਤੋਂ ਬਿਨਾਂ ਇਹ ਸ਼ੱਕਰ ਸਾਡੇ ਕੋਲ ਲੈ ਕੇ ਜਾ ਸਕਦੇ ਆ।
ਦੇਖੋ ਕਿੰਨਾ ਵਧੀਆ, ਜਦੋਂ ਤੁਸੀਂ ਬਿਨਾਂ ਕੈਮੀਕਲ ਤੋਂ ਆਪਾਂ ਕੋਈ ਚੀਜ਼ ਖਾਵਾਂਗੇ ਕਿੰਨਾ ਵਧੀਆ ਹੋਊਗਾ।
ਹਾਂਜੀ।
ਮੇਰੇ ਵਰਗੇ ਨੂੰ ਦੇਖ ਲਓ, ਮੈਂ ਬਿਨਾਂ ਕੈਮੀਕਲ ਤੋਂ ਚੀਜ਼ਾਂ ਖਾਣ ਲੱਗਾ, ਮੈਂ ਕਿੱਥੇ ਪਹੁੰਚ ਗਿਆ, ਹਨਾ? ਵਧੀਆ ਹੋ ਗਿਆ ਨਾ ਮੈਂ?
ਨਹੀਂ ਨਹੀਂ, ਸਹੀ ਹੈ ਭਾਈ।
ਹਾਂ, ਇਹ ਫੈਕਟ ਹੈ, ਇਹਦੇ 'ਚ ਕੋਈ ਸ਼ੱਕ ਵਾਲੀ ਗੱਲ ਨਹੀਂ।
ਹਾਂਜੀ।
ਆਹ ਦੇਖੋ ਇੱਕ
ਤੇ ਅੱਗੇ ਨਾਲ ਆ ਦੇਖੋ, ਅਸੀਂ ਤੁਹਾਨੂੰ ਦੱਸਣਾ ਸੀ ਐਨਪੀ ਭਾਈ, ਆਪਾਂ ਜਿਹੜਾ ਇਹਦੇ ਬਾਰੇ ਜਾਣਕਾਰੀ ਜ਼ਰੂਰ ਦਈਏ।
ਇਹ ਜ਼ਰੂਰੀ
ਇਹ ਸਾਡਾ ਨਾ ਸਪੈਸ਼ਲ ਪ੍ਰੋਡਕਟ ਹੈ ਜੀ, ਬੀਟ ਰੂਟ ਦੀ ਕਾਂਜੀ।
ਕਾਂਜੀ।
ਇਹ ਜਿਹੜੀ ਕਾਂਜੀ ਹੈ ਨਾ, ਕਈਆਂ ਨੇ ਸੁਣਿਆ ਹੋਣਾ, ਪੁਰਾਣੇ ਸਮੇਂ 'ਚ ਪੁਰਾਣੇ ਬਜ਼ੁਰਗ ਬਣਾਉਂਦੇ ਹੁੰਦੇ ਸੀ। ਇਹਦੇ ਵਿੱਚ ਚੁਕੰਦਰ ਨੂੰ ਰੱਖਿਆ ਜਾਂਦਾ ਇਹਨੂੰ ਥੋੜੇ ਦਿਨ, ਇਹ ਘੱਟ ਤੋਂ ਘੱਟ 5-6 ਦਿਨ ਧੁੱਪ ਦੇ ਵਿੱਚ। ਇਹਦੇ ਵਿੱਚ ਚੁਕੰਦਰ ਪਾਇਆ ਹੋਇਆ, ਰਾਈ ਪਾਈ ਹੋਈ ਹੈ, ਹਨਾ, ਆਮਲਾ ਪੈਂਦਾ ਇਹਦੇ ਵਿੱਚ, ਫਿਰ ਇਹ ਕਾਂਜੀ ਤਿਆਰ ਹੁੰਦੀ ਹੈ। ਇਹ ਗਟ ਹੈਲਥ ਲਈ ਸਾਡੀ ਲਈ ਬਹੁਤ ਜ਼ਿਆਦਾ ਵਧੀਆ ਹੈ। ਇਹਦੇ ਨਾਲ ਪੇਟ ਦੀਆਂ ਜਿੰਨੀਆਂ ਬਿਮਾਰੀਆਂ ਨੇ ਉਹ ਦੂਰ ਹੁੰਦੀਆਂ ਨੇ। ਤੁਹਾਡੀ ਜਦੋਂ ਗੱਟ ਸਹੀ ਰਹੂਗੀ ਤਾਂ ਤੁਹਾਨੂੰ 90% ਕੋਈ ਵੀ ਪ੍ਰੋਬਲਮ ਨਹੀਂ ਆਉਣੀ ਫਿਜ਼ੀਕਲੀ, ਜਿਨ੍ਹਾਂ ਬੰਦਿਆਂ ਦੀ ਗਟ ਹੈਲਥ ਸਹੀ ਰਹੇਗੀ ਨਾ, ਕਿਉਂਕਿ ਦੂਜਾ ਜਿਹੜਾ ਦਿਮਾਗ ਹੈ ਉਹ ਇਹਨੂੰ ਮੰਨਿਆ ਜਾਂਦਾ। ਪਹਿਲਾਂ ਸਾਡਾ ਬ੍ਰੇਨ ਤੇ ਦੂਜਾ ਦਿਮਾਗ ਸਾਡੀ ਗਟ ਹੈਲਥ ਨੂੰ ਮੰਨਿਆ ਜਾਂਦਾ। ਜਿਨ੍ਹਾਂ ਦੀ ਗਟ ਹੈਲਥ ਸਹੀ ਹੈ ਉਹਨਾਂ ਦਾ ਸਾਰਾ ਕੁਝ ਹੀ ਸਹੀ ਹੈ।
ਹਾਜ਼ਮਾ।
ਹਾਂਜੀ।
ਹਾਜ਼ਮੇ ਵਾਸਤੇ ਵੀ ਭਾਜੀ, ਉਹ ਜਿਹੜਾ ਪੇਟ 'ਚ ਕੀੜੇ ਹੁੰਦੇ ਨੇ ਨਾ ਕਈਆਂ ਦੇ, ਆ ਬੱਚੇ ਭਾਜੀ ਕਈ ਵਾਰੀ ਹੁੰਦਾ ਰਾਤ ਨੂੰ ਦੰਦ ਵੱਡੇ ਵੀ ਕਰਦੇ ਨੇ ਉਹਨਾਂ, ਇਹ ਉਹਦੇ ਵਾਸਤੇ ਬਹੁਤ ਲਾਭਦਾਇਕ ਹੈ। ਇਹ ਵੀ ਉਹ ਵੀ ਉਹਦੇ ਵਾਸਤੇ। ਇਹ ਪ੍ਰੋਡਕਟ ਆਪਣਾ ਨਵਾਂ ਆਇਆ
ਜੀ। ਇਹ ਜ਼ਰੂਰ ਤੁਸੀਂ ਨਾ ਅੱਧਾ ਕੁ ਗਲਾਸ ਜਿਵੇਂ ਦਿਨ 'ਚ ਕਿਸੇ ਟਾਈਮ ਵੀ ਪੀ ਲਿਓ ਤੇ ਉਹ ਜ਼ਰੂਰ ਪੀਵੋ।
ਇਹਦਾ ਕੋਈ ਟਾਈਮ ਪੀਰੀਅਡ ਨਹੀਂ ਵੀ ਆਪਾਂ ਖਾਲੀ ਪੇਟ ਪੀਣਾ, ਕਿੱਦਾਂ ਪੀਣਾ। ਇਹ ਮਤਲਬ ਖਾ ਲਓ, ਖਾਣਾ ਖੂਣਾ ਖਾ ਕੇ ਤਾਂ ਵੀ ਅੱਧਾ ਅੱਧਾ ਕੁ ਗਲਾਸ ਤੁਸੀਂ ਕਿਸੇ ਟਾਈਮ ਵੀ ਪੀ ਲਓ।
ਇਹ ਜਦੋਂ ਤੁਸੀਂ ਇਹਦੇ ਫਾਇਦੇ ਵੀ ਤੁਸੀਂ YouTube ਤੇ ਵੀ ਦੇਖਿਓ, ਜਦੋਂ ਤੁਸੀਂ ਇਹਨੂੰ ਰੈਗੂਲਰ ਪੀਓਗੇ ਨਾ, ਤੁਹਾਡਾ ਚਿਹਰੇ ਤੁਹਾਡਾ ਦੱਸੇਗਾ, ਗਲੋ ਆ ਜਾਏਗੀ ਤੇ ਤੁਹਾਨੂੰ ਆਪਣੇ ਆਪ ਨੂੰ ਫੀਲ ਹੋਏਗਾ ਵੀ ਹਾਂ ਵੀ ਵਾਕਈ ਕਿੰਨੀ ਵਧੀਆ ਚੀਜ਼ ਅਸੀਂ ਲੈ ਰਹੇ ਹਾਂ।
ਲਾਲੀ ਆ ਜਾਏਗੀ।
ਉੱਦਾਂ ਵੀ ਮਨ ਇਹਦੇ ਨਾਲ ਬਹੁਤ ਰਿਲੈਕਸ ਰਹਿੰਦਾ, ਕਿਉਂਕਿ ਇਹਦੇ ਵਿੱਚ ਗੁੱਡ ਬੈਕਟੀਰੀਆ, ਜਿਵੇਂ ਦਹੀਂ ਦੇ ਵਿੱਚ ਹੁੰਦਾ, ਇਹਦੇ ਵਿੱਚ ਉਹ ਬੈਕਟੀਰੀਆ, ਗੁੱਡ ਬੈਕਟੀਰੀਆ ਜਿਹੜਾ ਸਾਡੇ ਪੇਟ ਵਿੱਚ ਫੂਡ ਨੂੰ ਪਚਾਉਣ ਲਈ ਚਾਹੀਦਾ ਹੁੰਦਾ। ਸੋ ਇਹ ਜਦੋਂ ਪੀਵਾਂਗੇ ਤੇ ਇਹਦਾ ਬਹੁਤ ਜ਼ਿਆਦਾ ਵੱਡੇ ਪੱਧਰ ਤੇ ਫਾਇਦਾ ਸਾਨੂੰ ਦੇਖਣ ਨੂੰ ਮਿਲੇਗਾ।
ਅਸਰ ਹੁੰਦਾ। ਇੱਕ ਸਾਡਾ ਆ ਨਵਾਂ ਪ੍ਰੋਡਕਟ ਆਇਆ।
ਹਾਂਜੀ।
ਇਹ
ਇਹ ਸਾਡੀ ਟਰਮਰਿਕ ਲਾਤੇ, ਅਸੀਂ ਇਹਦੀ ਛੋਟੀ ਵੀਡੀਓ ਵੀ ਪਾਈ ਸੀ।
ਇੱਕ ਵੀਡੀਓ ਪਾਈ ਸੀ ਆਪਾਂ ਪਹਿਲਾਂ ਵੀ।
ਜਿਹੜੀ ਇਹ ਸਾਡੀ ਹਲਦੀ ਹੈ, ਛੋਟੀ ਜਿਹੀ ਪੈਕਿੰਗ ਕੀਤੀ ਹੈ, ਨਾਈਸ ਛੋਟਾ ਜਿਹਾ ਸਪੂਨ ਨਾਲ ਦਿੱਤਾ। ਤੁਸੀਂ ਇਹਨੂੰ ਪਾਣੀ 'ਚ ਬੋਇਲ ਕਰਕੇ ਪੀਓ, ਚਾਹੇ ਦੁੱਧ 'ਚ ਬੋਇਲ ਕਰਕੇ ਪੀਓ। ਇਹ ਤੁਹਾਡੀ ਇਮਿਊਨਿਟੀ ਨੂੰ ਬੂਸਟ ਕਰਦੀ ਹੈ। ਇਹ ਕਈ ਤਰ੍ਹਾਂ ਦੀਆਂ ਬਿਮਾਰੀਆਂ ਨਾਲ ਲੜਨ ਦੀ ਸ਼ਕਤੀ ਦਿੰਦੀ ਹੈ, ਕਿਉਂਕਿ ਜਿਹਦੀ ਇਮਿਊਨਿਟੀ ਵਧੀਆ ਉਹ ਬੰਦਾ ਕਦੀ ਵੀ ਰੋਗੀ ਨਹੀਂ ਹੁੰਦਾ ਛੇਤੀ ਕਰਕੇ।
ਸ਼ਕਤੀ ਦਿੰਦੀ ਹੈ।
ਤੇ ਠੰਡ ਦੇ ਵਿੱਚ ਜਿਵੇਂ ਕਈਆਂ ਨੂੰ ਖੰਘ ਜ਼ੁਕਾਮ ਰਹਿੰਦਾ ਹੀ ਰਹਿੰਦਾ, ਤੇ ਉਹ ਜਦੋਂ ਇਹਦਾ ਸੇਵਨ ਕਰਨਗੇ ਤਾਂ ਠੀਕ ਰਹੂਗਾ।
ਉੱਦਾਂ ਵੀ ਕਿਤੇ ਕੋਈ ਬੰਦਾ ਠੰਡ ਵਿੱਚ ਕਿਤੇ ਸੱਟ ਲੱਗਦੀ ਆ ਤਾਂ ਉਦੋਂ ਕਈ ਲੋਕ ਆਹ ਦੁੱਧ 'ਚ ਹਲਦੀ ਪਾ ਕੇ ਦਿੰਦੇ ਆ, ਉਹ ਵੀ ਉਹਦੇ ਵਾਸਤੇ ਵੀ ਬੜਾ।
ਹਾਂਜੀ ਹਾਂਜੀ। ਆ ਪਹਿਲੇ ਸਮਿਆਂ 'ਚ ਉਦੋਂ ਕਿਹੜਾ ਦਵਾਈਆਂ ਹੁੰਦੀਆਂ ਸੀ, ਆਹੀ ਬਜ਼ੁਰਗ ਦਿੰਦੇ ਹੁੰਦੇ ਸਨ।
ਹਾਂ ਹਾਂ
ਉਹ ਹਲਦੀ ਦੇ ਕਹਿੰਦੇ ਜਦੋਂ ਕਿਸੇ ਨੂੰ ਸੱਟ ਲੱਗਣੀ, ਬਜ਼ੁਰਗਾਂ ਨੇ ਕਹਿਣਾ ਹਲਦੀ ਪਿਆਓ ਇਹਨੂੰ, ਹਲਦੀ ਵਾਲਾ ਦੁੱਧ ਪਿਆਓ। ਤੇ ਆਹ ਬੜਾ ਸੋਹਣਾ ਫਲੇਵਰ ਵਾਲੀ ਬਹੁਤ ਘੈਂਟ ਹਲਦੀ ਹੈ, ਬਿਲਕੁਲ ਨੈਚੁਰਲ, ਕੋਈ ਕੈਮੀਕਲ ਨਹੀਂ।
ਬਜ਼ੁਰਗ ਦੱਸਦੇ ਹੁੰਦੇ ਸੀ, ਹੁਣ ਮੈਂ ਬਜ਼ੁਰਗ ਹਾਂ, ਇਹ ਜਵਾਨ ਹੈ, ਅਸੀਂ ਹੁਣ ਦੋਵੇਂ ਦੱਸ ਰਹੇ ਹਾਂ ਤੁਹਾਨੂੰ ਅੱਜ ਦੇ ਟਾਈਮ ਅਸੀਂ ਦੋਵੇਂ ਦੱਸ ਰਹੇ ਹਾਂ।
ਹਾਂਜੀ ਹਾਂਜੀ, ਇਹ ਬਜ਼ੁਰਗ ਸਾਨੂੰ ਦੱਸਦੇ ਨੇ, ਅਸੀਂ ਫਿਰ ਇਹਨਾਂ ਦੀ ਮੰਨ ਕੇ ਸੱਤ ਬਚਨ ਇਹਨਾਂ ਨੂੰ ਕਹਿ ਦਈਦੇ ਨੇ ਵੀ ਠੀਕ ਹੈ ਜੀ।
ਇਹ ਸੱਤ ਵਚਨ ਕਹਿ ਦਿੰਦੇ ਨੇ ਤੇ ਮੈਂ ਇਹਨਾਂ ਨੂੰ ਕਿਹਾ ਠੀਕ ਹੈ ਜੀ, ਹਨਾ। ਇੱਕ ਇਹ ਵੀ ਸਾਡਾ ਹਾਂ ਸ਼ੱਕ ਨਹੀਂ ਕਰਦੇ ਵੀ ਇਹ ਬਜ਼ੁਰਗ ਠੀਕ ਗੱਲ ਕਰ ਰਿਹਾ।
ਅਸੀਂ ਫਿਰ ਇਹਨਾਂ ਤੇ ਡਾਊਟ ਨਹੀਂ ਕਰਦੇ, ਜੋ ਕਹਿ ਦਿੰਦੇ ਅਸੀਂ ਕਹਿੰਦੇ ਸੱਤ ਬਚਨ। ਹਾਂਜੀ, ਕਿਉਂਕਿ ਤਜਰਬਾ ਹੈ ਐਨਪੀ ਬਜ਼ੁਰਗਾਂ ਨੂੰ।
ਹਾਂ
ਤੇ ਆਹ ਦੇਖੋ ਅਗਲੇ ਤੇਲ ਐਨਪੀ ਭਾਈ ਦੋਨੇ ਲਿਆਓ ਜੀ।
ਹਾਂ ਆਹ ਦੇਖੋ ਜੀ ਤੇਲ, ਆਹ ਸਾਡੇ ਤੇਲ ਆਏ, ਇੱਕ ਬਦਾਮ ਦਾ, ਇੱਕ ਬਦਾਮ ਦਾ ਤੇਲ ਹੈ ਜੀ, ਇੱਕ ਤਿਲ ਦਾ ਤੇਲ ਹੈ।
ਆਹ ਤਿਲ ਦਾ ਤੇਲ ਆਇਆ ਜੀ, ਆਹ ਬਦਾਮ ਦਾ ਤੇਲ ਆਇਆ ਤੇ ਇੱਕ ਤਿਲ ਦਾ ਤੇਲ ਹੈ।
ਹਾਂਜੀ ਹਾਂ।
ਜਿੰਨਾ ਕਿਸੇ ਨੂੰ ਲੋੜ ਹੁੰਦੀ ਹੈ, ਇਹ ਵੀ ਬਿਨਾਂ ਕੈਮੀਕਲ ਤੋਂ, ਇਹ 'ਚ ਕੋਈ ਕੈਮੀਕਲ ਨਹੀਂ, ਕੁਛ ਇੱਦਾਂ ਦੀ ਚੀਜ਼ ਨਹੀਂ ਜਿਹੜੀ ਤੁਹਾਡੇ ਲਈ ਨੁਕਸਾਨ ਵਾਲੀ ਹੈ। ਤੇ ਤਿਲ ਦਾ ਤੇਲ ਵੀ ਵਰਤ ਸਕਦੇ ਹੋ, ਤੇ ਜਿਨ੍ਹਾਂ ਨੂੰ ਬਦਾਮ ਦੇ ਤੇਲ ਦੀ ਲੋੜ ਹੁੰਦੀ ਹੈ, ਇਹ ਵੀ ਪ੍ਰੋਡਕਟ ਅਸੀਂ ਨਵੇਂ ਐਡ ਔਨ ਕੀਤੇ ਨੇ।
ਇੱਕ ਗੱਲ ਹੋਰ ਦੁਹਰਾ ਦਾਂ ਅੱਜ ਫਿਰ, ਜਿਹੜੀ ਪਹਿਲਾਂ ਅਸੀਂ ਸ਼ੁਰੂ ਤੋਂ ਦੁਹਰਾਈ ਆ, ਸਾਡਾ ਇੱਥੇ ਸਟੋਰ ਦਾ ਕੰਸੈਪਟ ਹੈ ਭਾਈ ਸਾਹਿਬ ਉਹਨਾਂ ਦਾ ਸਿਹਤ ਤੇ ਸਵਾਦ ਦਾ, ਉਹ ਕੰਸੈਪਟ ਹੈ ਸਾਡਾ ਮੇਨ, ਕਿਉਂਕਿ ਅਸੀਂ ਜਿੰਨੀਆਂ ਵੀ ਚਾਹੇ ਉਹ ਮਠਿਆਈ ਆ ਚਾਹੇ ਕੋਈ ਪ੍ਰੋਡਕਟ ਆ, ਕਿਤੇ ਵਿੱਚ ਕਿਸੇ ਵਿੱਚ ਕੋਈ ਕੈਮੀਕਲ ਨਹੀਂ ਹੈ, ਪਿਓਰ, ਬਿਲਕੁਲ ਪਿਓਰ ਆ।
ਉਹ ਹੂੰ ਜੀ
ਇਹ ਗੱਲ ਦਾ ਤੁਹਾਨੂੰ ਬਾਹਰ ਇਸ ਕਰਕੇ ਅੱਜ ਫਿਰ ਮੈਨੂੰ ਮੇਰੇ ਮਾਈਂਡ 'ਚ ਆ ਗਈ ਗੱਲ ਵੀ ਇਹ ਬਿਲਕੁਲ ਜਿੰਨੇ ਵੀ ਤੁਸੀਂ ਪ੍ਰੋਡਕਟ ਦੇਖ ਰਹੇ ਹੋ ਆਰਗੈਨਿਕ ਜਿਹੜੇ ਨੇ ਸਾਰੇ ਬਿਲਕੁਲ ਪਿਓਰ ਨੇ।
ਹਾਂਜੀ ਜੀ, ਬਿਲਕੁਲ ਬਿਲਕੁਲ। ਹੁਣ ਤੁਸੀਂ ਕਹੋਗੇ ਵੀ ਤੁਹਾਡੇ ਤੋਂ ਹੀ ਕਿਉਂ ਲਈਏ, ਕਿਉਂਕਿ ਅਸੀਂ ਇਹਦੇ ਵਿੱਚ ਕੋਈ ਮਿਲਾਵਟ ਨਹੀਂ, ਕੋਈ ਕੁਛ ਨਹੀਂ, ਇਹ ਪਿਓਰ ਹੈ ਜਿੰਨਾ ਵੀ ਸਮਾਨ ਹੈ ਨਾ।
ਮਤਲਬ ਇੱਥੇ ਹਾਂ ਬਿਲਕੁਲ ਜੀ, ਯੂ ਵਰਤੋ ਇਹਨਾਂ ਨੂੰ,
ਤੁਸੀਂ ਤਾਂ ਇਹਨਾਂ ਨੂੰ ਯੂਜ਼ ਕਰ ਸਕਦੇ ਹੋ। ਇੱਕ ਵਾਰ ਵਰਤ ਕੇ ਦੇਖ ਲਓ, ਤੁਹਾਨੂੰ ਆਪ ਹੀ ਰਿਜ਼ਲਟ ਦੇ ਆਪ ਹੀ ਪਤਾ ਲੱਗ ਜਾਣੇ ਆ ਜਿੰਨੇ ਵੀ ਆ।
ਬਸ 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 ਬਸ, ਬਿਲਕੁਲ ਜੀ ਬਿਲਕੁਲ ਠੀਕ ਹੈ ਜੀ ਬਿਲਕੁਲ। ਹੁਣ ਭਾਜੀ ਆਪਣਾ ਅਗਲਾ ਜਿਹੜਾ ਪ੍ਰੋਡਕਟ ਹੈ, ਤੁਸੀਂ ਥੋੜ੍ਹਾ ਜਿਹਾ ਪਿੱਛੇ ਵੀ ਹੋ ਜਾਓ ਨਾ, ਸਾਨੂੰ ਸਾਰਾ ਕੁਝ ਲਈ ਜਾਣਾ, ਮਾੜਾ ਮਾੜਾ ਪਿੱਛੇ ਵੀ ਹੋ ਜਾਓ।
ਹਾਂਜੀ, ਨਹੀਂ ਉਹਨਾਂ ਨੇ ਆਪੇ ਹੀ ਲੈ ਲੈਣਾ ਐਨਪੀ ਜੀ ਸ਼ੋਪ।
ਆਹ ਦੇਖੋ ਇੱਕ ਸਾਡੇ ਆਹ ਪ੍ਰੋਡਕਟ ਆਏ ਆਪਣੇ, ਠੀਕ ਹੈ ਜੀ, ਇਹ ਮਿਲਟਸ ਹੈ।
ਲਿਓ ਇੱਕ ਮੈਨੂੰ ਫੜਾ ਦਿਓ। ਹਾਂਜੀ
ਕਈਆਂ ਨੇ ਸਾਨੂੰ ਡਿਮਾਂਡ ਕੀਤੀ ਔਰ ਤਕਰੀਬਨ ਆਹ ਹੁਣ ਅਸੀਂ ਮਿਲਟਸ ਨੇ, ਠੀਕ ਹੈ ਜੀ,
ਹਾਂਜੀ, ਇਹ ਮਿਲਟ ਦਾ ਪਾਸਤਾ ਜੀ ਤੇ ਆਹ ਮਿਲਟ ਦੇ ਨਿਊਡਲ ਨੇ, ਮਿਲਟ ਦੇ, ਮੈਦੇ ਦੇ ਨਹੀਂ।
ਇਹ ਪਾਸਤਾ ਨਿਊਡਲ ਨੇ,
ਜਿਵੇਂ ਕਈਆਂ ਦੇ ਬੱਚਿਆਂ ਦਾ ਦਿਲ ਕਰਦਾ ਖਾਣ ਨੂੰ, ਹਨਾ, ਮੈਗੀ ਖਾਣ ਨੂੰ ਦਿਲ ਕਰਦਾ ਜਾਂ ਪਾਸਤਾ ਖਾਣ ਨੂੰ, ਉਹ ਮੈਦਾ ਦਾ ਅੱਜ ਕੱਲ੍ਹ ਉੱਦਾਂ ਵੀ ਤੰਗ ਹੁੰਦੇ ਨੇ, ਹਾਜ਼ਮ ਨਹੀਂ ਹੁੰਦਾ, ਤੇ ਕਈਆਂ ਨੂੰ ਅਲਰਜੀ ਵੀ ਹੁੰਦੀ ਹੈ, ਤੇ ਉਹ ਆਹ ਮਿਲਟ ਦੇ ਵਰਤ ਸਕਦੇ ਆ।
ਹਾਂ ਬਸ ਤੰਗ ਹੁੰਦੇ ਨੇ, ਆਹ ਜ਼ਰੂਰ ਖਾਇਓ ਕਿਉਂਕਿ ਮਿਲਟਸ ਨੇ, ਇਹਦੇ 'ਚ ਕੋਈ ਨੁਕਸਾਨ ਨਹੀਂ ਹੈ, ਖਾਣ ਨਾਲ ਕੋਈ ਨੁਕਸਾਨ ਨਹੀਂ ਹੈ, ਬਣਦੇ ਉੱਦਾਂ ਹੀ ਹੈ, ਪਾਣੀ 'ਚ ਉਬਾਲਣਾ ਬਣਦਾ ਉਹਦਾ ਟੇਸਟ ਉਹਦਾ ਉੱਦਾਂ ਹੀ ਆਉਂਦਾ, ਬਣਦਾ ਵੀ ਉੱਦਾਂ ਹੀ ਆ, ਕੋਈ ਦਾ ਅਲੱਗ ਉਹਦਾ ਨਹੀਂ ਹੈ ਵੀ ਅਲੱਗ ਕਿਸੇ ਤਰੀਕੇ ਨਾਲ ਬਣਨੇ ਨੇ, ਬਣਨੇ ਵੀ ਨਾ ਉੱਦਾਂ ਨੇ ਅਤੇ ਵਧੀਆ ਬਣਦੇ ਨੇ, ਉਹ ਖਾਣ ਨੂੰ ਵੀ ਟੇਸਟੀ ਹੈ।
ਹਾਂਜੀ ਹਾਂਜੀ, ਬਹੁਤ ਸਵਾਦ ਬਣਦੇ ਆ। ਹੂੰ ਜੀ ਜੀ
ਅਤੇ ਖਾਂਦਾ ਰਹਿੰਦਾ ਮੈਂ ਵੀ ਉਰੇ ਬਹਿ ਕੇ, ਹੁਣ ਕੰਮ ਚਲੋ ਖਾਣਾ ਹੀ ਆਪਾਂ ਖਾਵਾਂਗੇ ਤਾਂ ਹੀ ਦੱਸਾਂਗੇ ਲੋਕਾਂ ਨੂੰ, ਉਹ ਵੀ ਵਧੀਆ, ਇਹ ਵੀ ਜ਼ਰੂਰੀ, ਇਹ ਲੈ ਕੇ ਜਾਇਓ।
ਹਾਂਜੀ, ਇਹ ਵੀ ਜ਼ਰੂਰ ਤੁਸੀਂ ਸਾਡੇ ਕੋਲ ਲੈ ਕੇ ਜਾ ਸਕਦੇ। ਤੇ ਆਹ ਆਪਾਂ ਨਾਲ ਆਹ ਦੇਖੋ ਐਨਪੀ, ਆਹ ਫੜੋ ਰਾਗੀ ਦੇ ਬਿਸਕਟ ਅਸੀਂ।
ਇੱਕ ਹੋਰ, ਹਾਂ ਇਹ ਅਸਲੀ ਇਹ ਵਧੀਆ ਚੀਜ਼ ਆਹ ਹੈ। ਹਾਂਜੀ, ਪਹਿਲਾਂ ਸਾਡੇ ਕੋਲ ਰਾਗੀ ਦੇ ਬਿਸਕੁਟ ਸੀ ਭਾਜੀ ਮਿੱਠੇ, ਹੈ ਨਾ, ਹੁਣ ਅਸੀਂ ਰਾਗੀ ਦੇ ਜਿਹੜੇ ਬਿਸਕੁਟ ਨੇ ਸਾਡੇ ਕੋਲ ਨਮਕੀਨ ਵੀ ਆ ਗਏ, ਨਮਕੀਨ ਵਾਲੇ ਵੀ ਆ ਗਏ।
ਹਾਂਜੀ ਹਾਂਜੀ ਜੀ, ਪੈਕਿੰਗ ਥੋੜੀ ਚੇਂਜ ਕੀਤੀ ਹੈ ਅਸੀਂ।
ਹਾਂ ਅਸੀਂ ਪੈਕਿੰਗ ਚੇਂਜ ਕੀਤੀ ਹੈ। ਆਹ ਦੇਖੋ, ਆਹ ਮਿੱਠੇ ਨੇ ਅਤੇ ਆਹ ਨਮਕੀਨ ਨੇ, ਇਹ ਆਹ ਦੇਖੋ ਨਮਕੀਨ, ਠੀਕ ਹੈ, ਆ ਮਿੱਠੇ।
ਹਾਂਜੀ ਜੀ, ਤੇ ਇਹਨਾਂ ਦਾ ਟੇਸਟ ਬਹੁਤ ਵਧੀਆ।
ਪਹਿਲੇ ਨਾਲੋਂ ਵੀ ਟੇਸਟ ਵਧੀਆ ਭਾਜੀ। ਬਹੁਤ ਵਧੀਆ ਆਇਆ।
ਕਿਉਂਕਿ ਹੌਲੀ ਹੌਲੀ ਚਲੋ ਜਿਵੇਂ ਜਿਵੇਂ ਡਿਵੈਲਪ ਹੋਈ ਜਾ ਰਿਹਾ ਸਾਰਾ ਕੁਝ, ਸਾਨੂੰ ਵੀ ਕਈ ਚੀਜ਼ਾਂ ਦਾ ਪਤਾ ਲੱਗਦਾ। ਇਹਦਾ ਟੇਸਟ ਬਹੁਤ ਵਧੀਆ।
ਹਾਂ, ਬਹੁਤ ਵਧੀਆ ਟੇਸਟ ਆਇਆ ਇਹਦਾ।
ਹੁਣ ਤੁਸੀਂ ਜਦੋਂ ਲੈ ਕੇ ਜਾਓਗੇ ਨਾ, ਤੇ ਇਹ ਬਿਸਕੁਟ ਵੀ ਸਾਡੇ ਕੋਲੋਂ ਰਾਗੀ ਦੇ ਜ਼ਰੂਰ ਤੁਸੀਂ ਲੈ ਕੇ ਜਾਇਓ। ਤੇ ਆਹ ਐਨਪੀ ਭਾਜੀ ਉੱਤੇ ਨਾਲ ਜਿਹੜਾ ਆ ਵੀ ਦਿਖਾਓ, ਆਹ ਸੱਚ ਸਾਡੀ ਨਵੀਂ ਕ੍ਰੀਏਟੀਵਿਟੀ ਹੈ।
ਹਾਂ, ਇਹ ਦਿਖਾਣੀ
ਇਹ ਵੀ ਅਸੀਂ ਆਹ ਕੀਤਾ ਨਵੀਂ ਸ਼ੁਰੂ। ਇਹ ਗੁੜ ਵਾਲੀਆਂ ਜਿਹੜੀਆਂ ਪਕੌੜੀਆਂ ਨੇ ਵੇਸਣ ਦੀਆਂ, ਪਹਿਲਾਂ ਕੱਲੀਆਂ ਖੰਡ ਵਾਲੀਆਂ ਸੀ, ਫਿਰ ਅਸੀਂ ਸੋਚਿਆ ਵੀ ਜਿਹੜੇ ਬੰਦੇ ਚੀਨੀ ਨੂੰ ਅਵੋਇਡ ਕਰਦੇ ਨੇ ਉਹਨਾਂ ਲਈ ਇਹ ਚੀਜ਼ ਤਿਆਰ ਕੀਤੀ ਹੈ ਗੁੜ ਵਾਲੀਆਂ।
ਯਾਦ ਹੋਏਗਾ। ਆਪਾਂ ਜਿਵੇਂ ਸਾਰੇ ਕਹਿੰਦੇ ਟਾਂਗੜੀਆਂ, ਹੈਂ, ਟਾਂਗੜੀਆਂ ਕਹਿੰਦੇ ਸੀ ਨਾ, ਤੇ ਉਹ ਚੀਜ਼ ਤਿਆਰ ਕੀਤੀ ਹੈ, ਬੜੀ ਟੇਸਟੀ ਗੁੜ 'ਚ ਬਣੀ ਹੈ, ਬਹੁਤ ਸਵਾਦ ਹੈ।
ਟਾਂਗੜੀਆਂ ਕਹਿੰਦੇ ਨੇ, ਹਾਂ ਹਾਂਜੀ, ਬਹੁਤ ਸਵਾਦ ਨੇ,
ਤੇ ਜਦੋਂ ਇੱਥੇ ਆਓ, ਆ ਵੀ ਟਾਂਗੜੀਆਂ ਦਾ ਵੀ ਖਿਆਲ ਰੱਖਿਓ, ਇਹ ਵੀ ਮਤਲਬ ਸਰਦੀਆਂ 'ਚ ਖਾਧੋ ਵੀ ਗੁੜ ਆ, ਗੁੜ ਦਾ ਕਿਹੜਾ ਨੁਕਸਾਨ ਆ ਕੋਈ, ਹੈ ਨਾ?
ਹਾਂਜੀ
ਤੇ ਇਹ ਵੀ ਜ਼ਰੂਰ ਲੈ ਕੇ ਜਾਇਓ।
ਲੈ ਕੇ ਜਾ ਸਕਦੇ ਹੋ। ਆ ਤੁਹਾਨੂੰ ਇਹਨਾਂ ਦਾ ਤੇ ਪਤਾ ਹੀ ਆ।
ਹੁਣ ਤਾਂ
ਆ ਦਿਖਾ ਦਿਓ ਇੱਧਰ ਭਾਜੀ, ਆ ਸਾਡੇ ਸ਼ੱਕਰਪਾਰੇ ਖੰਡ ਵਾਲੇ ਪਏ ਆ, ਗੁੜ ਵਾਲੇ ਪਏ ਆ, ਦਿਖਾ ਦਿਓ ਇੱਧਰ ਨਾਲ।
ਆਹ ਸ਼ੱਕਰਪਾਰੇ,
ਤੇ
ਆਹ ਗੁੜ ਦੇ, ਤੁਸੀਂ ਆ ਜਾਓ ਇੱਧਰ, ਤੁਸੀਂ ਨਾ ਆਓ ਇੱਧਰ, ਤੁਸੀਂ ਮੇਰੇ ਕੋਲ ਹੀ ਆ ਜਾਓ ਭਾਜੀ, ਮੈਨੂੰ ਤੁਹਾਡੀ ਲੋੜ ਹੈ, ਇੱਧਰ ਨੂੰ ਆਓ, ਮੈਨੂੰ ਤੁਹਾਡੀ ਤੇ ਮੈਨੂੰ ਲੋੜ ਹੈ।
ਹਾਂਜੀ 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 ਭਾਜੀ, ਹਾਂਜੀ ਹਾਂਜੀ ਜੀ
ਆਹ ਦੇਖੋ, ਪਹਿਲਾਂ ਆਪਣੇ ਨਾ ਦੇਸੀ ਘਿਓ ਦੇ ਆਟੇ ਵਾਲੇ ਬਿਸਕੁਟ ਹੁੰਦੇ ਸੀਗੇ, ਤੇ ਆਹ ਹੁਣ ਆਪਾਂ ਪੈਕਿੰਗ ਚੇਂਜ ਕਰਤੀ, ਵੱਡੀ ਕਰਤੀ, 500 ਗ੍ਰਾਮ ਦੇ ਕਰਤੇ ਆਪਾਂ, ਪਹਿਲਾਂ 400 ਗ੍ਰਾਮ ਸੀ, ਉਹ ਬੁੱਧਾ ਬਾਕਸ ਸੀ।
ਜੀ ਹਾਂਜੀ। ਉਹ ਦੂਜਾ ਬਾਕਸ ਸੀ
ਆਹ ਦੇਸੀ ਘਿਓ ਦੇ ਆਟੇ ਵਾਲੇ ਬਿਸਕੁਟ ਨੇ, ਹੈ ਨਾ? ਤੇ ਬਈ ਆਹ ਵੀ ਜ਼ਰੂਰ ਤੁਸੀਂ, ਕਾਫੀ ਕੁਝ ਅਸੀਂ ਡਿਵੈਲਪ ਕਰ ਰਹੇ ਹਾਂ, ਚਲੋ ਤੁਹਾਡਾ ਪਿਆਰ ਆ ਸਾਰਿਆਂ ਦਾ ਬਣਿਆ ਰਹੇ ਸਾਡੇ ਨਾਲ, ਹੈ ਨਾ?
ਹੋਰ ਹੋਰ ਜੀ
ਉਹਦਾ ਕਰਕੇ ਅਸੀਂ ਥੋੜ੍ਹੀ ਤਰੱਕੀ ਵੀ ਕਰਾਂਗੇ, ਤੇ ਸਾਨੂੰ ਤੁਹਾਡੀਆਂ ਦੁਆਵਾਂ ਵੀ ਨੇ, ਇਹ ਦੁਆਵਾਂ ਨਾਲ ਹੀ ਕੰਮ ਹੁੰਦੇ ਨੇ, ਇਹ ਵੀ ਜ਼ਰੂਰੀ ਹੁੰਦਾ ਇੱਕ।
ਜੀ ਜੀ। ਵੀ ਭਾਜੀ ਆਪਣਾ ਬੜਾ ਯੂਨੀਕ ਜਿਹਾ ਪ੍ਰੋਡਕਟ ਆ, ਦੇਖੋ ਜਿਹੜਾ
ਮੈਂ ਡਰ ਗਿਆ, ਮੈਂ ਕਿਹਾ ਮੈਨੂੰ ਤਾਂ ਆਂਟੀ ਭਾਜੀ ਯੂਨੀਕ ਆਏ ਨੇ, ਡਰ ਗਿਆ ਮੈਂ।
ਤੁਸੀਂ ਤਾਂ ਹੈ ਹੀ ਯੂਨੀਕ ਹੋ ਮਹਾਰਾਜ।
ਕੋਟ ਕੂਟ ਪਾਇਆ ਕਿਤੇ ਮੈਨੂੰ ਲੱਗਿਆ ਕਹਿਣ ਯੂਨੀਕ ਆਇਆ, ਮੈਂ ਡਰ ਗਿਆ। ਹਾਂ, ਇੱਕ ਇਹ ਸਾਡਾ ਨਾ ਆਹ ਦੇਖੋ, ਬੜਾ ਯੂਨੀਕ ਜਿਹਾ ਪ੍ਰੋਡਕਟ ਤਿਆਰ ਕੀਤਾ ਆਪਣੇ, ਜਾਣਦੇ ਇਹਨਾਂ ਨੂੰ?
ਹਾਂਜੀ, ਇਹਦਾ ਪ੍ਰਾਈਸ ਵੀ ਦੱਸੋ ਤੇ ਇਹਦਾ ਵੀ ਦੱਸੋ।
ਹਾਂ, ਇਹ ਦੇਖੋ ਜੀ, ਇਹ ਛੋਟਾ, ਫਿਰ ਵੈਸੇ ਛੋਟਾ ਮੈਂ ਹੀ ਬਣਨਾ, ਮੇਰੀ ਹਾਈਟ ਛੋਟੀ ਹੈ।
ਆਹ ਦੇਖੋ ਛੋਟਾ ਜਿਹਾ। ਅੱਛਾ ਤੁਸੀਂ ਚਲੋ ਲਓ ਜੀ, ਤੁਸੀਂ ਰੱਖ ਲਓ।
ਆਹ ਦੇਖੋ, ਇਹ ਜੀ 20 ਰੁਪਏ ਦਾ, ਠੀਕ ਹੈ, ਤੇ ਇਹ ਸਾਡਾ 100 ਰੁਪਏ ਦਾ।
50 ਨਹੀਂ ਨਹੀਂ, 50 ਦਾ ਕਿ 100 ਦਾ?
ਇਹ 50 ਦਾ, 50 ਦਾ।
50 ਦਾ, 50 ਦਾ ਜੀ, ਇਹ 50 ਦਾ।
ਚਲੋ ਅਸੀਂ 20 ਰੁਪਏ ਤੋਂ ਲੈ ਕੇ 1500 ਤੱਕ ਤਿਆਰ, ਜੇ ਸਾਨੂੰ ਕੋਈ ਵੱਡਾ ਕਰ ਦਿਓ, ਅਸੀਂ ਵੱਡਾ ਵੀ ਕਰ ਦੇਣਾ ਤੁਹਾਨੂੰ।
ਹਾਂਜੀ, ਅਸੀਂ ਵੱਡਾ ਵੀ ਜਿੰਨੇ ਦਾ ਮਰਜ਼ੀ ਇਹਨੂੰ ਤੁਸੀਂ ਕਸਟਮਾਈਜ਼ ਕਰਾ ਲਓ। ਅਸੀਂ 5 ਰੁਪਏ ਦਾ ਵੀ ਦੇ ਦਿੰਦੇ ਆ ਇਹਨੂੰ, ਤੇ ਅਸੀਂ 1500 ਦਾ ਵੀ ਦੇ ਦਿੰਦੇ ਆ।
ਹਾਂ ਹਾਂ, 1500 ਦਾ ਵੀ ਦੇ ਦਿੰਦੇ ਹਾਂ।
ਪੌਪਕੌਰਨ ਦਾ ਲਿਫਾਫਾ ਸਾਡੇ ਕੋਲ, ਸਾਡੇ ਜਿਹੜੇ ਉਧਰ ਸਰ ਨੇ ਨਾ ਜਿਹਨੇ ਇਹਨੂੰ ਬਣਾਉਂਦੇ ਨੇ, ਉਹਨਾਂ ਦੀ ਕ੍ਰੀਏਟੀਵਿਟੀ ਬਹੁਤ ਤਗੜੀ ਆ।
ਹਾਂ,
ਆਜੋ ਭਾਜੀ ਛੇਤੀ ਨੇ।
ਆਓ ਸਰ, ਇਹ ਅਸੀਂ ਫਰਾਂਸ ਤੋਂ ਉੱਥੇ ਬੁਲਾਏ, ਫਰਾਂਸ ਤੋਂ, ਹੈ ਨਾ? ਇਹ ਹੈ ਜੀ ਸਾਡੇ ਫਰਾਂਸ ਤੋਂ ਆਏ ਨੇ ਸਾਡੇ, ਇਹਨਾਂ ਦਾ ਤਜਰਬਾ।
ਇਹ ਭਾਈ ਨੇ ਤਜਰਬਾ ਹੈ ਇਹਨਾਂ ਨੂੰ ਬਣਾਉਣ ਦਾ।
ਔਰ ਇਹਨਾਂ ਨੇ ਸੱਚੀ ਮੁੱਚੀ ਸਾਡੇ ਕੋਲ ਇੱਕ ਬਾਈ ਆਇਆ, ਭਾਜੀ ਆਇਆ, ਕਹਿੰਦੇ ਸਾਨੂੰ 1500 ਵਾਲਾ ਪੈਕਟ ਬਣਾ ਕੇ ਦਿਓ। 1500 ਦਾ ਪੈਕਟ ਤਿਆਰ ਕਰਕੇ ਦਿੱਤਾ ਵੱਡਾ,
ਇਹਦਾ 1500 ਦਾ ਕਰਕੇ ਦਿੱਤਾ। ਇੱਕ ਕਸਟਮਰ ਆਏ, ਉਹਨਾਂ ਨੇ ਕਿਹਾ ਵੀ ਸਾਨੂੰ ਤੇ 5 ਰੁਪਏ ਦਾ ਚਾਹੀਦਾ, ਕਿਹਾ 50 ਦਾ, ਕਹਿੰਦੇ 5 ਦਾ ਚਾਹੀਦਾ, ਉਹਨਾਂ ਨੂੰ 5 ਰੁਪਏ ਦਾ ਵੀ ਤਿਆਰ ਕਰਕੇ ਦਿੱਤਾ।
5 ਵਜੇ ਤਿਆਰ ਕਰਕੇ ਦਿੱਤਾ। ਦੇਖੋ,
ਇਹ ਜਿਵੇਂ ਦੀ ਤੁਹਾਡੀ ਡਿਮਾਂਡ ਹੈ ਉਹੋ ਜਿਹਾ ਆਪਾਂ ਪ੍ਰੋਡਕਟ ਤੁਹਾਨੂੰ।
ਔਰ ਨਾਲੇ ਕਿੰਨੇ ਵਧੀਆ ਸਵਾਦ ਵਾਲੇ, ਟੇਸਟੀ, ਵਿੱਚ
ਹਾਂਜੀ, ਬਹੁਤ ਟੇਸਟੀ ਨੇ ਭਾਈ, ਹੈ ਨਾ?
ਬਹੁਤ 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 ਜ਼ਿਆਦਾ ਟੇਸਟ ਨੇ
ਮਸਾਲਾ,
ਇਹਨਾਂ ਦੀ ਕ੍ਰੀਏਟੀਵਿਟੀ ਹੈ ਇਹ
ਭਾਜੀ, ਬਹੁਤ ਵਧੀਆ ਭਾਜੀ।
ਇਹ ਇਹਨਾਂ ਦਾ।
ਇਹਨਾਂ ਦੇ।
ਨਾ ਹੈਲਥੀ ਨੇ ਭਾਜੀ, ਕੁਰਕੁਰੇ ਨਾਲੋਂ ਵਧੀਆ ਨੇ ਭਾਜੀ।
ਹਾਂ, ਕੁਰਕੁਰੇ ਨਾਲੇ ਆਪਾਂ
ਹਾਂ,
ਹਾਂ,
ਕੁਰਕੁਰੇ ਖਾਂਦੇ
ਕੁਰਕੁਰੇ
ਆਪਾਂ ਉਹ ਖਾਣ ਨੁਕਸਾਨ ਕਰਦੇ ਨੇ ਭਾਜੀ ਬਹੁਤ ਜ਼ਿਆਦਾ, ਇਹ ਬਹੁਤ
ਆਪਾਂ, ਹਨਾ, ਉਹ ਤਾਂ ਸਾਨੂੰ ਨੁਕਸਾਨ। ਹਾਂ, ਦੇਖੋ,
ਉਹਨਾਂ ਨਾਲ
ਬੈਨੀਫਿਟ ਨੇ ਭਾਜੀ, ਬੱਚਿਆਂ ਵਾਸਤੇ ਵਧੀਆ
ਐਵੇਂ ਤਾਂ ਨਾ ਫਰਾਂਸ ਤੋਂ ਬੁਲਾਇਆ ਆਪਾਂ ਇਹਨਾਂ ਨੂੰ।
ਹਾਂਜੀ
ਨੇ।
ਬਿਲਕੁਲ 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 ਠੀਕ ਹੈ।
ਹਾਂਜੀ, ਚਲੋ ਜੀ।
ਹਾਂ, ਇੱਕ ਨਾ ਆਹ ਜ਼ਰੂਰੀ ਸੀ ਜੀ, ਪਹਿਲਾਂ ਆਪਾਂ ਬਿਸਕੁਟ ਬਣਾਏ ਸੀ, ਆ ਦੁਬਾਰਾ ਆ ਗਏ ਬਿਸਕੁਟ।
ਹਾਂ, ਇਹ ਵੀ ਦੱਸ ਦਿਓ, ਇਹ ਵੀ ਜ਼ਰੂਰ ਜੀ। ਆ ਵੀ ਦੇਖੋ। ਜੀ।
ਕਾਫੀ ਸਾਨੂੰ ਕਿਹਾ ਉਹਨਾਂ ਨੇ।
ਡਬਲ ਚੋਕੋ ਚਿਪ ਸਾਡੇ ਬਿਸਕੁਟ।
ਡਬਲ ਚੋਕੋ ਚਿਪ ਵਾਲੇ ਬਿਸਕੁਟ ਆ ਗਏ।
ਹਾਂਜੀ।
ਇਹ ਵੀ ਤੁਸੀਂ ਆਓ, ਮਤਲਬ ਵਧੀਆ ਖਾਣ।
ਜਿਵੇਂ ਬੱਚਿਆਂ ਨੂੰ ਹੁੰਦਾ ਨਾ, ਚਾਕਲੇਟ ਖਾਣ ਦਾ ਸ਼ੌਕੀਨ ਹੁੰਦੇ ਨੇ ਬੱਚੇ।
ਹਾਂਜੀ।
ਇਹ ਉਹਨਾਂ ਦੇ ਪਰਪਸ
ਉਹ ਬਿਸਕੁਟ ਵੀ ਆਪਾਂ ਤਿਆਰ ਕਰਵਾ ਲਏ।
ਤੇ ਐਨਪੀ ਭਾਜੀ, ਆ ਵੀ ਆਪਾਂ ਦੱਸਣਾ ਆ, ਦੇਖੋ ਸਾਡਾ ਜਿਹੜਾ ਗੁੜ ਹੈ ਨਾ।
ਗੁੜ ਦੇਸੀ।
ਆਹੋ, ਆ ਵੀ ਦਿਖਾਓ।
ਆ ਲਓ ਜੀ।
ਬਿਨਾਂ ਕੈਮੀਕਲ ਤੋਂ।
ਬਿਨਾਂ ਕੈਮੀਕਲ ਦੇਸੀ ਗੁੜ। ਉਦਾਂ ਵੀ ਸਿਆਲ ਆਇਆ ਹੋਇਆ ਹੈ ਨਾ, ਗੁੜ ਖਾਓ।
ਸਿੰਪਲ। ਅਸੀਂ ਪੈਕੇਜਿੰਗ ਜਿਹੜੀ ਇਹਦੀ ਕੀਤੀ ਹੈ ਨਾ, ਉਹ ਵੀ ਅਸੀਂ ਲਿਫਾਫਿਆਂ ਦੇ ਵਿੱਚ ਸਿੰਪਲ ਹੀ ਕੀਤੀ ਹੈ ਤਾਂ ਕਿ ਉਹਦੀ ਵੀ ਕੋਸਟ ਜਿਹੜੀ ਹੈ ਉਹ ਵਧੇ ਨਾ। ਸਾਡੀ ਪੈਕਿੰਗ ਸਿੰਪਲ ਹੈ, ਸਾਡਾ ਐਡ ਕਰਨ ਦਾ ਤਰੀਕਾ ਸਿੰਪਲ ਹੈ, ਪਰ ਸਾਡਾ ਪ੍ਰੋਡਕਟ ਅਸੀਂ ਸਿੰਪਲ ਹੋ ਸਕਦੇ ਹਾਂ, ਸਾਡਾ ਪ੍ਰੋਡਕਟ ਸਿੰਪਲ ਨਹੀਂ ਹੈਗਾ, ਇਹਦੇ ਵਿੱਚ ਕੁਆਲਿਟੀ ਬਹੁਤ ਜ਼ਿਆਦਾ ਹਾਂਜੀ।
ਅਸੀਂ ਵੀ ਸਿੰਪਲ ਹਾਂ। ਅਸੀਂ ਸਿੰਪਲ ਹੀ ਹਾਂ। ਸਾਡੇ ਕਿਹੜਾ ਸਾਡੇ ਕਿਹੜਾ ਫੁੱਲ ਲੱਗਿਆ ਸੀ ਵੀ ਸਿੰਪਲ ਹੀ। ਹਨਾ। ਹਾਂ, ਇੱਕ ਉਹ ਦੇਖੋ ਹੋਰ ਫਰਾਂਸ ਵਾਲੇ ਲਿਆਏ। ਅੱਛਾ, ਆ ਵੀ ਲਿਆਏ।
ਇੱਕ ਆ ਸਾਡੀ ਗਾਜਰ ਟਿੱਕੀ ਹੈ ਜੀ ਗੁੜ।
ਆਹ ਦੇਖੋ।
ਇਹਦੇ ਵਿੱਚ ਨਾ ਇਹ ਗਾਜਰਾਂ ਪਾਈਆਂ ਹੋਈਆਂ ਨੇ ਗੁੜ 'ਚ।
ਗੁੜ ਚ ਬਣੀਆਂ।
ਪੁਰਾਣੇ ਬਜ਼ੁਰਗ ਜਿਹੜੇ ਨਾ, ਮੇਰੇ ਦਾਦਾ ਜੀ ਦੱਸਦੇ ਹੁੰਦੇ ਸੀ, ਜਿਹੜੇ ਉਹ ਸਨ, ਉਹ ਜਦੋਂ ਗੁੜ ਤਿਆਰ ਕਰਦੇ ਸੀ, ਉਹ ਗਾਜਰਾਂ ਪਾਉਂਦੇ ਸੀ ਨਾਲ ਫਲੇਵਰ ਬਣਾਉਣ ਲਈ। ਗੁੜ ਦੇ ਵਿੱਚ ਘਰ ਘਲਾੜ ਲੱਗਦੇ ਸੀ ਤੇ ਉਹਨਾਂ ਨੇ ਨਾਲ ਗਾਜਰਾਂ ਵਿੱਚ ਪਾ ਲੈਣੀਆਂ। ਸੋ ਆ ਇਹਦੇ ਵਿੱਚ ਗਾਜਰਾਂ ਐਡ ਕੀਤੀਆਂ ਨੇ, ਇਹਨੂੰ ਗੁੜ ਟਿੱਕੀ ਬਣਾਇਆ।
ਵਧੀਆ ਬਣਿਆ, ਗਾਜਰ ਦੇ ਵਿੱਚ ਬਣਿਆ ਹੋਇਆ, ਸਵਾਦ ਆਇਆ।
ਸੋ ਇਹ ਵੀ ਤੁਸੀਂ ਲੈ ਕੇ ਜਾ ਸਕਦੇ ਹੋ। ਆਹ ਦੇਸੀ ਘਿਓ ਬਾਰੇ ਤੇ ਸਾਰਿਆਂ ਨੂੰ ਪਤਾ ਹੀ ਆ ਵੀ ਆਪਣੇ ਕੋਲ ਮੱਝਾਂ ਦਾ ਦੇਸੀ ਘਿਓ ਵੀ ਹੁੰਦਾ ਹੈ, ਘਰ ਦਾ ਅਸੀਂ ਆਪ ਇੱਥੇ ਤਿਆਰ ਕਰਦੇ ਹਾਂ ਪਰਮੇਸ਼ਰ ਦੁਆਰ ਸਾਹਿਬ ਵਿਖੇ।
ਪਤਾ ਹੀ ਹੈ।
ਗਾਵਾਂ ਦਾ ਦੇਸੀ ਘਿਓ ਵੀ ਸਾਡਾ ਇੱਥੇ ਹੁੰਦਾ ਹੈ, ਜਿਹੜਾ ਅਸੀਂ ਆਪ ਤਿਆਰ ਕਰਦੇ ਹਾਂ।
ਇੱਕ ਦੱਸੋ।
ਤੇ ਇੱਕ ਭਾਜੀ ਪਹਿਲਾਂ ਉਹ ਦੱਸੋ ਜੀ, ਸਾਡੀ ਮੱਠੀ ਜਿਹੜੀ ਹੈ ਵੇਸਣ ਵਾਲੀ।
ਆ ਇੱਕ ਨਾ ਆ ਤੁਸੀਂ ਮੱਠੀਆਂ ਤਾਂ ਖਾਧੀਆਂ ਮੈਦੇ ਵਾਲੀਆਂ, ਅਸੀਂ ਵੇਸਣ ਦੀ ਮੱਠੀ ਵੀ ਤਿਆਰ ਕਰਦੀ ਹੈ। ਇਹ ਆਪਣੀ ਆਪ ਆਪਾਂ ਤਿਆਰ ਕੀਤੀ ਹੈ ਵੇਸਣ ਵਾਲੀ ਮੱਠੀ।
ਹਾਂਜੀ।
ਕਈ ਕਹਿੰਦੇ ਸਾਨੂੰ ਚਲੋ ਮੈਦਾ ਨਹੀਂ ਖਾਣਾ, ਤੇ ਵੇਸਣ ਵਾਲੀ ਵੀ ਆਪਾਂ ਤਿਆਰ ਕੀਤੀ। ਇਹ ਵੀ ਤੁਸੀਂ ਆਓ, ਕੋਈ ਜ਼ਿਆਦਾ ਐਡਾ ਮਹਿੰਗਾ ਨਹੀਂ ਆ ਕੰਮ ਤੇ ਵਧੀਆ ਸਵਾਦ ਵੀ ਹੈ, ਟੇਸਟੀ ਹੈ, ਮਤਲਬ ਕਰਾਰੀ ਮੱਠੀ ਹੈ ਬਣਾਈ ਆਪਾਂ।
ਹਾਂਜੀ।
ਇਹਦੇ ਬਾਰੇ ਵੀ ਹੁਣ ਤੁਹਾਨੂੰ ਪੰਜ ਸੱਤ ਦੱਸਦੇ ਅਸੀਂ। ਤੇ ਇੱਕ ਭਾਜੀ ਉਹ ਹਨੀ ਆਪਣਾ, ਆਹ ਹਲਦੀ ਵੀ ਆਈ ਆਪਣੀ।
ਹਾਂਜੀ।
ਹਲਦੀ।
ਹਾਂਜੀ।
ਹਲਦੀ ਬਾਰੇ ਜਿਵੇਂ ਆਪਾਂ ਉਹ ਦੱਸਿਆ ਜਿੱਦਾਂ ਤੁਹਾਨੂੰ, ਹਲਦੀ ਦੇ ਕਈ ਤਰ੍ਹਾਂ ਦੇ ਆਪਾਂ ਨੂੰ।
ਇਹ ਤੁਸੀਂ ਆਪਣੇ ਘਰ ਮਸਾਲਿਆਂ 'ਚ ਵਰਤਦੇ ਹੋ, ਤੁਹਾਨੂੰ ਸਾਰਿਆਂ ਨੂੰ ਪਤਾ, ਸਬਜ਼ੀ 'ਚ ਪੈਂਦੀ ਸਾਰੇ ਕਿਤੇ। ਇਹ ਬਿਨਾਂ ਕੈਮੀਕਲ ਤੋਂ ਪਿਓਰ ਘਰ ਦੀ ਹਲਦੀ ਹੈ। ਇਹ ਵੀ ਤੁਸੀਂ ਸਾਡੇ ਕੋਲ ਲੈ ਕੇ ਜਾ ਸਕਦੇ ਹੋ, ਇੱਥੇ ਪਈ ਹੈ। ਤੇ ਹੁਣ ਭਾਜੀ ਹਨੀ ਬਾਰੇ ਦੱਸਣਗੇ ਸਾਡੇ ਦਿੱਲੀ ਵਾਲੇ ਭਾਜੀ, ਇਹ ਆਪਾਂ ਨੂੰ ਹਨੀ ਬਾਰੇ ਦੱਸਣਗੇ ਹੁਣ। ਕੋਚ ਸਾਹਿਬ ਆਪ ਗੋਲਾ ਸੁੱਟਣਗੇ।
ਇਹ ਗੋਲੇ ਸੁੱਟ ਸੁੱਟ ਕੇ ਇੱਥੇ ਪਹੁੰਚ ਗਏ ਸੀ।
ਇਹ ਸਾਡੇ ਕੋਲ ਤਿੰਨ ਪੈਕੇਜਿੰਗ 'ਚ ਹੁੰਦਾ ਹੈ, 1 ਕਿਲੋ, ਅੱਧਾ ਕਿਲੋ ਤੇ ਪਾਈਆ
ਪਾਈਆ ਦਾ। ਛੋਟੇ ਮੰਗਦੇ ਸੀ ਬਈ, ਕਈ ਕਹਿੰਦੇ ਮੈਨੂੰ ਛੋਟੀ ਪੈਕਿੰਗ ਦੇ ਦਿਓ ਵੀ ਨਹੀਂ ਕੋਈ
ਕਈਆਂ ਨੇ ਟੇਸਟ ਹੀ ਕਰਨਾ ਹੁੰਦਾ, ਥੋੜਾ ਲੈ ਕੇ ਜਾਣਾ ਹੁੰਦਾ।
ਤੇ ਆਹ ਛੋਟੀ ਪੈਕਿੰਗ ਪਾਈਆ ਚ ਵੀ ਆਪਾਂ ਲਿਆਇਆ।
ਇਹਦੀ ਸਾਡੀ ਬਹੁਤ ਡਿਮਾਂਡ ਹੈ ਕਿਉਂਕਿ ਪਿਓਰ ਹੈ, 100% ਪਿਓਰ ਹੈ, ਇਹਦੇ ਵਿੱਚ ਕੋਈ ਮਿਲਾਵਟ ਨਹੀਂ। ਕੋਈ ਵੀ ਬੰਦਾ ਇਹਨੂੰ ਸਾਬਤ ਨਹੀਂ ਕਰ ਸਕਦਾ ਵੀ ਇਹਦੇ ਵਿੱਚ ਮਿਲਾਵਟ ਹੈ, ਕਿਉਂਕਿ ਹੈ ਨਹੀਂ। ਤੇ ਇਹ ਵੀ ਤੁਸੀਂ ਲੈ ਕੇ ਸਾਡੇ ਕੋਲ ਜਾ ਸਕਦੇ ਹੋ, ਹਨੀ ਵੀ।
ਉਹ ਉਹਨਾਂ ਨੇ ਮੈਨੂੰ ਟੇਸਟ ਕਰਾਇਆ ਸੀ ਉਹਨਾਂ ਨੇ।
ਹਾਂਜੀ।
ਉਹ ਬੈਠੇ ਫਰਾਂਸ ਵਾਲੇ ਭਾਈ ਸਾਹਿਬ।
ਜੀ ਤੇ ਆਹ ਨਾਲ ਸਾਡੇ ਜਿਹੜੇ ਨੇ ਆਪਣੇ ਕੀ ਕਹਿੰਦੇ ਆ, ਨਾਰੀਅਲ ਦਾ ਤੇਲ, ਐਕਸਟਰਾ ਵਰਜਨ ਵੀ ਹੈਗਾ, ਸਿੰਪਲ ਵੀ ਹੈਗਾ, ਸਾਡਾ ਸਰੋਂ ਦਾ ਤੇਲ ਵੀ ਹੈਗਾ।
ਨਾਰੀਅਲ ਦਾ ਤੇਲ।
ਇਹਦੇ ਬਾਰੇ ਤੁਹਾਨੂੰ ਪਤਾ ਹੀ ਆ।
ਐਕਸਟਰਾ ਵਰਜਨ ਵਿੱਚ ਨਾ ਭਾਜੀ ਆਪਾਂ ਛੋਟੀ ਪੈਕਿੰਗ ਕਰਵਾ ਲਈ, ਆਹ ਛੋਟੀ ਹੈ, ਇਹਦੇ 'ਚ ਤੁਸੀਂ ਕੁਕਿੰਗ 'ਚ ਵਰਤ ਲਓ, ਕੁਕਿੰਗ 'ਚ ਚਾਹ 'ਚ ਪਾ ਲਓ ਤੇ ਇਹ ਵਧੀਆ, ਮਤਲਬ ਇਸਦਾ ਰਸੋਈ ਵਗੈਰਾ ਸਬਜ਼ੀ ਸੁਬਜ਼ੀ ਬਣਾਓ ਤੇ ਉਹਦੇ ਵਾਸਤੇ ਵੀ ਹੈ ਵਧੀਆ।
ਹਾਂਜੀ, ਆ ਵੀ ਆ ਗਈ। ਹਾਂਜੀ,
ਤੇ ਇਹਦੇ ਛੋਟੀ ਪੈਕਿੰਗ ਵੀ ਆ, ਉਸ ਤੋਂ ਵੱਡੀ ਹੈ ਤੇ ਵੱਡੀ ਹੈ, ਤਿੰਨ ਪੈਕਿੰਗ ਹੈ ਇਹਦੇ 'ਚ
ਫਿਰ 1 ਲੀਟਰ ਵਾਲੀ ਪਾਈਆ, ਅੱਧਾ ਲੀਟਰ ਤੇ 1 ਲੀਟਰ ਵਾਲੀ।
ਤੇ ਲੀਟਰ। ਹਾਂਜੀ, ਇਹ ਵੀ ਹੈਗਾ। ਇਹ ਵੀ
ਤੇ ਇੱਕ ਅਚਾਰ ਆਏ ਨੇ ਐਨਪੀ ਭਾਜੀ, ਉਹ ਵੀ ਦੱਸੋ ਜੀ।
ਹਾਂ, ਅਚਾਰ ਆਪਣਾ ਆਇਆ ਜੀ ਹਲਦੀ, ਇੱਕ ਹਲਦੀ ਦਾ ਅਚਾਰ ਆਇਆ, ਇੱਕ ਲਸੂੜੇ ਦਾ ਅਚਾਰ ਆਇਆ।
ਦੂਜੇ ਹਲਦੀ ਦਾ ਅਚਾਰ ਆਇਆ, ਹਾਂਜੀ, ਇੱਕ ਲਸੂੜੇ ਦਾ ਆਇਆ ਸੀ। ਹਾਂਜੀ, ਆਹ ਦੇਖੋ, ਇਹ ਸਾਡੇ ਦੋ ਅਚਾਰ ਆਏ ਆ, ਤੇ ਹਲਦੀ ਦਾ ਤੇ ਲਸੂੜੇ ਦਾ।
ਆਹ ਦੇਖੋ ਜੀ, ਹਲਦੀ, ਹਾਂ, ਕੱਚੀ ਹਲਦੀ ਦਾ ਅਚਾਰ ਆਇਆ।
ਇਹ ਵੀ ਤੁਸੀਂ ਕੱਚੀ ਹਲਦੀ ਦਾ ਅਚਾਰ ਹੈ ਜੀ। ਤੇ ਜਿਵੇਂ ਕਈਆਂ ਨੂੰ ਹੁੰਦਾ ਨਾ ਕਿ ਉਹ ਹਲਦੀ ਉੱਦਾਂ ਤੇ ਫਿਰ ਉਹ ਯੂਜ਼ ਨਹੀਂ ਕਰਦੇ, ਤੇ ਉਹ ਅਚਾਰ ਦੇ ਰੂਪ 'ਚ ਖਾ ਸਕਦੇ ਨੇ, ਤੇ ਉਹ ਅਚਾਰ ਲੈ ਕੇ ਜਾ ਸਕਦੇ ਆ।
ਜੀ ਜੀ,
ਤੇ ਲਸੂੜੇ ਦਾ ਸਾਰਿਆਂ ਦੇ ਪਹਿਲਾਂ ਘਰਾਂ 'ਚ ਬਣਦਾ ਸੀ, ਜਿਨ੍ਹਾਂ ਕੋਲ ਨਹੀਂ ਟਾਈਮ ਹੈਗਾ ਘਰਾਂ 'ਚ ਬਣਾਉਣ ਦਾ, ਫਿਰ ਉਹ ਬਾਹਰੋਂ ਖਰੀਦਦੇ ਨੇ।
ਹਾਂ,
ਇਹ ਬਿਨਾਂ ਕੈਮੀਕਲ ਤੋਂ, ਪ੍ਰੀਜ਼ਰਵੇਟਿਵ ਤੋਂ ਇਹ ਅਚਾਰ ਤਿਆਰ ਕੀਤਾ ਗਿਆ ਤੇ ਤੁਸੀਂ ਲੈ ਕੇ ਜਾ ਸਕਦੇ। ਬਾਕੀ ਸਾਡੀਆਂ ਜਿੰਨੀਆਂ ਵੀ ਮਠਿਆਈਆਂ ਨੇ ਤਿਆਰ ਕੀਤੀਆਂ ਜਾਂਦੀਆਂ ਨੇ, ਉਹ ਸਾਰੀਆਂ ਦੇਸੀ ਘਿਓ ਦੇ ਵਿੱਚ ਹੁੰਦੀਆਂ ਨੇ, ਤੁਹਾਨੂੰ ਸਾਰਿਆਂ ਨੂੰ ਪਤਾ ਹੈ।
ਮਠਿਆਈ
ਆਪਣੇ ਪਨੀਰ ਵੀ ਹੁੰਦਾ ਹੈ, ਦੁੱਧ ਵੀ ਇੱਥੇ ਸਾਡਾ ਕਾਫੀ ਵਧੀਆ, ਹਾਂਜੀ,
ਪਹਿਲਾਂ ਪਨੀਰ, ਹੁਣ ਅਸੀਂ ਪਨੀਰ ਵੀ ਕਰਤਾ ਸ਼ੁਰੂ, ਪਨੀਰ ਵੀ ਸ਼ੁਰੂ ਹੈ ਤੇ ਆਪਣਾ
ਤੇ ਦੁੱਧ ਸਾਡਾ ਕਾਫੀ ਡੇਲੀ
ਮਠਿਆਈ ਵਿੱਚ ਵੀ ਆਪਾਂ ਦੋ ਤਿੰਨ ਹੋਰ ਮਠਿਆਈਆਂ ਬਣਾਈਆਂ, ਉਹ ਤੁਹਾਨੂੰ ਬਾਅਦ ਚ ਵੀਡੀਓ ਰਾਹੀਂ ਦੱਸ ਦਾਂਗੇ ਆਪਾਂ, ਹਨਾ।
ਜੀ। ਹਾਂਜੀ, ਇਹ ਮਠਿਆਈਆਂ ਕਾਫੀ ਸਾਡੇ ਕੋਲ ਤੁਸੀਂ ਦੇਖੀਆਂ ਵੀ ਨੇ, ਹੋਰ ਵੀ ਦੋ ਤਿੰਨ ਅਸੀਂ ਐਡ ਕੀਤੀਆਂ ਨੇ, ਜਿਵੇਂ ਗਾਜਰ ਉਹਦੀ ਸੌਰੀ ਸ਼ੱਕਰ ਦੀ ਬਣਾਈ ਹੈ, ਗਾਜਰ ਪਾਕ ਅਸੀਂ ਤਿਆਰ ਕਰਵਾਇਆ ਹੈ, ਤੇ ਇੱਕ ਸਪੈਸ਼ਲ ਸ਼ੱਕਰ ਦਾ ਖੋਇਆ ਤਿਆਰ ਕਰਵਾਇਆ ਹੈ।
ਗਾਜਰ ਪਾਕ, ਹਾਂਜੀ,
ਜਿਵੇਂ ਕਈਆਂ ਨੂੰ ਖੋਏ ਦੇ ਵਿੱਚ ਮਿੱਠਾ ਨਹੀਂ ਚਾਹੀਦਾ ਹੁੰਦਾ, ਚੀਨੀ ਨੂੰ ਅਵੋਇਡ ਕਰਦੇ ਨੇ, ਉਹ ਸ਼ੱਕਰ ਵਾਲੀ ਜਿਹੜੇ ਆ ਖੋਇਆ ਬਰਫੀ ਹੈ ਉਹ ਖਾ ਸਕਦੇ ਨੇ। ਸ਼ੱਕਰ ਵਾਲੀ ਬੇਸਨ ਬਰਫੀ ਵੀ ਇੱਕ ਆਪਾਂ ਤਿਆਰ ਕਰਵਾਈ ਹੈ, ਤੇ ਉਹ ਵੀ ਉਹ ਇੱਥੋਂ ਲੈ ਕੇ ਜਾ ਸਕਦੇ ਨੇ। ਬਾਕੀ ਕਿਸੇ ਨੂੰ ਵਿਆਹ ਸ਼ਾਦੀ 'ਤੇ ਕੋਈ ਮਠਿਆਈ ਵਗੈਰਾ ਚਾਹੀਦੀ ਹੁੰਦੀ ਹੈ, ਐਤਕੀ ਆਪਣੇ ਵਧੀਆ ਆਰਡਰ ਗਏ ਆ, ਜਿੱਦਾਂ ਲੋਕਾਂ ਨੇ ਵਿਆਹ ਸ਼ਾਦੀ 'ਤੇ ਵੀ ਸਾਨੂੰ ਯਾਦ ਕੀਤਾ ਤੇ ਬਹੁਤ ਵਧੀਆ ਸਾਡਾ ਐਕਸਪੀਰੀਅੰਸ ਰਿਹਾ।
ਹਾਂ,
ਜਿਨ੍ਹਾਂ ਨੂੰ ਆਪਣੇ ਪ੍ਰੋਗਰਾਮਾਂ ਦੇ ਉੱਤੇ ਕਿਤੇ ਵੀ ਕੁਛ ਇੱਦਾਂ ਦੀ ਮਠਿਆਈ ਚਾਹੀਦੀ ਹੁੰਦੀ ਹੈ, ਉਹ ਸਾਨੂੰ ਜ਼ਰੂਰ ਤੁਸੀਂ ਸੇਵਾ ਦਾ ਮੌਕਾ ਦੇ ਸਕਦੇ ਹੋ, ਅਸੀਂ ਤੁਹਾਡੀ ਸੇਵਾ ਦੇ ਵਿੱਚ ਹਮੇਸ਼ਾ ਹਾਜ਼ਰ ਹਾਂ।
ਅਸੀਂ ਨੰਬਰ ਸਲੈਸ਼ ਨੰਬਰ ਕਰ ਦਿਓ, ਇਹਦੇ ਪਾ ਦਾਂਗੇ ਨੰਬਰ, ਤੁਸੀਂ ਸਕਰੀਨ 'ਤੇ ਨੰਬਰ ਲੱਗ ਜਾਣਗੇ, ਉਹ ਤੁਸੀਂ ਫੋਨ ਕਰ ਦਿਓ, ਤੁਹਾਨੂੰ ਮਤਲਬ ਕਿਸੇ ਨੇ ਆਰਡਰ ਦੇਣਾ, ਠੀਕ ਹੈ ਜੀ।
ਹਾਂਜੀ, ਨੰਬਰ ਆਪਾਂ ਜ਼ਰੂਰ ਤੁਹਾਡੀ ਸਕਰੀਨ ਦੇ ਉੱਤੇ ਚਲਾ ਦਾਂਗੇ ਤੁਸੀਂ। ਹਾਂਜੀ ਹਾਂਜੀ ਹਾਂਜੀ, ਉਹ ਆਪਾਂ ਫਿਰ ਉੱਦਾਂ ਵੀ ਉਹਦੇ ਹਿਸਾਬ ਨਾਲ ਉਹਨੂੰ ਕਰ ਲਾਂਗੇ।
ਉਹ
ਤੇ
ਆਪਾਂ ਆਹ ਭੁੱਲ ਗਏ ਮਾੜਾ ਜੀ, ਆ ਜਾਓ ਆ ਜਾਓ ਆ ਜਾਓ, ਇੱਧਰ ਆ ਜਾਓ।
ਆਜੋ ਦੇਖ ਲਓ, ਪਹਿਲਾਂ ਉਹੀ ਦੇਖ ਲਓ, ਉਧਰ ਦਿਖਾਓ।
ਆਹ ਅਸਲੀ ਕੰਮ ਆਹ ਦੇਖੋ, ਪਹਿਲਾਂ ਤੁਸੀਂ ਆਪਾਂ ਇਹਨਾਂ ਨੇ ਪਤੀਸਾ, ਦੇਸੀ ਘਿਓ ਦਾ ਪਤੀਸਾ ਲੋਕ ਤਕਰੀਬਨ ਲੈ ਕੇ ਜਾਂਦੇ ਸੀ ਨਾ ਤੁਸੀਂ ਪਤੀਸਾ, ਤੇ ਹੁਣ ਆਪਾਂ ਇਹਦੇ 'ਚ ਪੰਜੀਰੀ ਤਿਆਰ ਕੀਤੀ ਆ, ਸ਼ੂਗਰ ਫਰੀ ਪੰਜੀਰੀ ਵੀ ਹੈ, ਸ਼ੂਗਰ ਫਰੀ ਪੰਜੀਰੀ। ਤੇ ਬਾਲੂਸ਼ਾਹੀਆਂ ਦੇਖੇ ਨੇ, ਵੇਸਣ ਵਾਲੀ ਪੰਜੀਰੀ ਆ ਵੇਸਣ ਦੀ ਹੈ ਤੇ ਆਟੇ ਦੀ ਵੀ ਹੈ, ਤਿੰਨ ਪੰਜੀਰੀਆਂ ਆ ਸ਼ੂਗਰ ਫਰੀ।
ਬਾਲੂਸ਼ਾਹੀਆਂ ਤੇ ਦੇਖੀ ਨੇ।
ਜਿਨ੍ਹਾਂ ਨੂੰ ਮੰਨ ਲਓ ਕਿਸੇ ਸ਼ੂਗਰ ਆ, ਦਿੱਕਤ ਆ ਕਿਸੇ ਨੂੰ ਕੋਈ, ਉਹ ਸ਼ੂਗਰ ਫਰੀ ਪੰਜੀਰੀ।
ਤੇ ਇਹਨੂੰ ਨਾ ਜਿਵੇਂ ਦਾ ਮਰਜ਼ੀ ਤੁਸੀਂ, ਇੱਕ ਨਾਲ ਗੱਲ ਇਹ ਹੈ ਕਿ ਜਿਵੇਂ ਦਾ ਮਰਜ਼ੀ ਤੁਸੀਂ ਤਿਆਰ ਕਰਵਾ ਲਓ, ਸਾਨੂੰ ਆਰਡਰ ਦਿਓ ਵੀ 5 ਕਿਲੋ ਸਾਨੂੰ ਬਿਨਾਂ ਮਿੱਠੇ ਤੋਂ ਚਾਹੀਦੀ ਆ, ਆਪਾਂ ਉੱਦਾਂ ਦਾ ਤਿਆਰ ਕਰ ਦਾਂਗੇ।
ਹਾਂ ਅਸੀਂ ਉਹ ਵੀ ਤਿਆਰ ਕਰ ਦਾਂਗੇ।
ਤੁਸੀਂ ਆਪਣੇ ਫਲੇਵਰ ਦੇ ਤਰ੍ਹਾਂ ਦਾ ਕੋਈ ਡਰਾਈ ਫਰੂਟ ਆਪਣੀ ਮਨਪਸੰਦ ਦਾ ਪਵਾਉਣਾ ਤੇ ਆਪਾਂ ਉੱਦਾਂ ਦਾ ਕੁਝ ਵੀ ਐਡ ਕਰ ਦਿਆਂਗੇ।
ਉਹ ਵੀ ਪਵਾ ਦਾਂਗੇ, ਉਹ ਵੀ ਤਿਆਰ ਕਰ ਦਾਂਗੇ।
ਤੇ ਉਹ ਤੁਸੀਂ ਜਿਵੇਂ ਵੀ ਤੁਹਾਨੂੰ ਚੰਗਾ ਲੱਗੇ ਤੁਸੀਂ ਸਾਨੂੰ ਯਾਦ ਕਰ ਸਕਦੇ ਆ। ਸੋ ਇਹ ਗੱਲਾਂ ਤੁਹਾਨੂੰ ਕਹਿਣੀਆਂ ਸੀ ਤੇ ਨਾਲ ਅਸੀਂ ਆਪਣੀ ਸ਼ਾਪ ਦੀ ਇੰਨੀ ਕੁ ਵੀਡੀਓ ਦਿਖਾਣੀ ਸੀ। ਵਧੀਆ ਲੱਗੀ ਤੁਸੀਂ ਲਾਈਕ ਕਮੈਂਟ ਕਰਕੇ ਸ਼ੇਅਰ ਜ਼ਰੂਰ ਕਰਿਓ, ਕਮੈਂਟ ਕਰਕੇ ਸਾਨੂੰ ਆਪਣੀ ਰਾਏ ਜ਼ਰੂਰ ਦਿਓ, ਆਪਣੀ ਸਲਾਹ ਜ਼ਰੂਰ ਦਿਓ ਤੁਹਾਨੂੰ ਕੀ ਲੱਗਦਾ।
ਹਾਂ,
ਤੇ ਬਾਕੀ ਇੱਕ ਵਾਰ ਵਿਜ਼ਿਟ ਕਰਕੇ ਜਾਓ ਗੁਰਦੁਆਰਾ ਪਰਮੇਸ਼ਰ ਦੁਆਰ ਸਾਹਿਬ। ਤੁਹਾਨੂੰ ਪਤਾ ਹੀ ਹੈ ਸਾਰਿਆਂ ਨੂੰ, ਭਾਈ ਸਾਹਿਬ ਭਾਈ ਰਣਜੀਤ ਸਿੰਘ ਜੀ ਢੱਡਰੀਆਂ ਵਾਲੇ, ਉਹਨਾਂ ਵੱਲੋਂ ਜਿਹੜੀ ਸੰਸਥਾ ਰਨ ਕੀਤੀ ਜਾਂਦੀ ਹੈ ਉਹਦੇ ਬਾਹਰ ਹੀ ਇਹ ਸ਼ਾਪ ਹੈ। ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਇੰਨਾ ਚਿਰ ਸਾਡੀ ਵੀਡੀਓ ਦੇਖੀ।
ਆ ਸਾਡਾ ਪੇਜ ਵੀ ਸਾਡਾ ਜ਼ਰੂਰ, ਡੀਅਰ ਮੋਮ ਵਾਲਾ ਪੇਜ ਜਿਹੜਾ, ਉਹਨੂੰ ਵੀ ਲਾਈਕ ਕਰਿਓ ਸਾਰੇ, ਹਨਾ।
ਹਾਂਜੀ ਹਾਂਜੀ ਹਾਂਜੀ, ਲਾਈਕ ਕਮੈਂਟ ਸ਼ੇਅਰ, ਤੁਸੀਂ ਇਹ ਤੁਹਾਨੂੰ ਕਹਿਣ ਦੀ ਲੋੜ ਹੀ ਨਹੀਂ, ਤੁਸੀਂ ਆਪ ਹੀ ਇੰਨੀ ਕੁ ਸੇਵਾ ਆਪਣਾ ਫਰਜ਼ ਸਮਝਦੇ ਹੋਏ ਨਿਭਾਏ ਹੋ।
ਦਿਓ ਹੁਣ ਆਗਿਆ ਸਾਨੂੰ, ਹੁਣ ਛੁੱਟੀਆਂ ਦਿਓ ਜੀ।
ਹਾਂਜੀ ਜੀ, ਧੰਨਵਾਦ ਜੀ ਬਹੁਤ ਬਹੁਤ, ਸਤਿ ਸ਼੍ਰੀ ਅਕਾਲ।
ਸਾਰਿਆਂ ਦਾ ਧੰਨਵਾਦ, ਰਾਜੀ ਬਾਜੀ ਰਹੋ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ।